ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ।
ਦੇਖੋ ਜੀ, ਦੇਖੋ ਜਿਹੜੀ ਚੀਜ਼ ਹੁੰਦੀ ਆ, ਜੇ ਬਹਿਸ ਨਾ ਹੋਵੇ
ਹਾਂ
ਹਾਂ, ਅਸੀਂ ਕੱਢਣਾ ਹੀ ਨਹੀਂ ਨਾ, ਅਸੀਂ ਨਹੀਂ
ਉਹਦਾ ਰਿਜ਼ਲਟ ਕਿਵੇਂ ਨਿਕਲੂਗਾ? ਹੋ ਗਿਆ ਨਹੀਂ ਅੱਜ?
ਹਾਂ
ਕੱਢਣਾ ਰਿਜ਼ਲਟ।
ਜੇ ਮੰਨ ਲਾ ਤੇਰੇ ਦਿਲ 'ਚ ਗੱਲ ਆ ਕੋਈ, ਚਾਚੇ ਦਿਲ 'ਚ ਆ, ਦੋਹੇ ਤਕਰਾਰ ਦੀ ਗੱਲ ਆ, ਉਹ ਬਹਿਸ ਹੋਊਗੀ
ਹੂੰ
ਹੂੰ।
ਤਾਂ ਕੁਛ ਇੱਕ, ਇੱਕ ਨਤੀਜਾ ਸੈਂਟਰ ਪੁਆਇੰਟ ਨਿਕਲੂਗਾ ਇੱਕ ਕਿ ਨਹੀਂ ਅੱਜ?
ਉਹ ਅੱਜ ਅੱਜ ਮਿਲਿਆ ਮਹੀਨੇ ਮਹੀਨੇ ਬਾਅਦ ਅੱਜ ਬੈਠਿਆ ਚਾਚੇ ਨਾਲ।
ਆਏ ਦੋ ਮਹੀਨੇ ਬਾਅਦ ਇਕੱਠੇ ਹੋਏ, ਸਾਨੂੰ ਬੈਂਸਣ ਚ ਲਾ ਦੇ ਤੂੰ।
ਹਮ,
ਹਾਂ, ਮਸੀ ਮਸੀ ਇਕੱਠੇ ਹੋਏ
ਮਸੀ
ਮੈਂ ਤਾਂ ਹੁਣ
ਅਸੀਂ।
ਇਕੱਠੇ ਹੋਏ ਆ।
ਤੁਹਾਡੀਆਂ ਗੱਲਾਂ ਸੁਣ ਕੇ ਕਿਹਾ ਮੈਂ ਵੀ ਤੁਹਾਡਾ ਜਿਹੜਾ ਜਿਹੜੀ ਤੁਹਾਡੀ ਉਹ ਆ।
ਆ ਵੀ ਬੱਦਲ ਨਿਕਲਿਆ ਤਾਂ ਇਕੱਠੇ ਹੋ ਗਏ, ਧੁੱਪ ਮਾ ਹੁੰਦੇ ਹੀ ਨਹੀਂ,
ਹੈਂ, ਧੁੱਪ ਮਾ ਕਿੱਥੇ ਹੁੰਦੇ।
ਹੁਣ ਜੇ ਵਕੀਲ ਬਹਿਸ ਨਾ ਕਰਨ, ਜੱਜ ਫੈਸਲਾ ਕਿਵੇਂ ਸੁਣਾਵੇ?
ਬੱਦਲ ਮਾ ਹੋ ਗਏ।
ਆਹੀ ਸੁਣਨਾ ਹੀ ਨਹੀਂ ਫੈਸਲਾ। ਸਾਡੀ ਸਾਡੀ ਕੋਈ ਉਹ ਨਹੀਂ ਹੈਗੀ।
ਐ ਨਹੀਂ ਹੁੰਦਾ ਹੁੰਦਾ।
ਹਾਂ,
ਐ ਐ ਜੱਜ ਤੋਂ ਪਤਾ ਹੀ ਨਹੀਂ ਕਿਆ ਚੀਜ਼ ਆ। ਤੁਸੀਂ ਦੱਸੋ ਆਪਣਾ ਆਪਣੇ ਦੋਹੇ ਜਣੇ ਆਪਣਾ ਆਪਣਾ ਪੱਖ ਰੱਖੋ।
ਨਾ ਜੀ, ਅਸੀਂ ਨੀ ਰੱਖਣਾ।
ਇਹਦਾ ਸਲਾਹ ਲੈਣ ਆਇਆ ਤਾਂ ਮੇਤੇ ਹੁਣ ਬੂਟਿਆਂ ਦੀ।
ਕਾਹਦੀ ਸਲਾਹ? ਹਲੇ ਨਾਲ ਅਟਕੇ ਲਈ ਹਲੇ ਅਗਲੇ ਮਹੀਨੇ
ਨਾ ਨਾ, ਇਹਨੂੰ ਮੈਂ ਕਿਹਾ ਤਾਂ ਮਹਾ ਹੁਣ ਬੂਟਾ ਨਾ ਲਾਈ ਵਿੱਚ ਜਾਂ ਸੁੱਕ ਗਏ ਤੇ ਇਹਦੇ ਵਿੱਚ
ਚੱਲ ਨਾ ਨਾ ਲਾਉਣ ਨਹੀਂ। ਜਿਹੜਾ
ਵਿੱਚ ਵਿੱਚ ਵਿੱਚ
ਗੰਨੇ ਦੇ।
ਉਹ ਖਰਾਬ ਨਹੀਂ ਹੋ ਗਏ ਤੇ ਉਹ ਸੁਣ
ਨਾ ਨਾ ਵਿੱਚ ਨਹੀਂ ਨਹੀਂ, ਜਿਹੜਾ ਖਰਾਬ ਹੋ ਗਿਆ ਉਹਨੂੰ
ਨੂੰ
ਲਾ, ਦੇ ਦਿੱਤਾ ਉਹਨੇ ਹੱਲ।
ਪੱਟ ਦੇ, ਉਹਨੂੰ ਪੱਟ ਦੇ।
ਬਾ ਹੱਲ ਦੇ ਦਿੱਤਾ ਇਹਨੂੰ ਹੁਣ ਮੱਲ
ਮੇਰੀ ਵੀ ਲੈ ਲੈ ਸਲਾਹ ਫਿਰ। ਜਿਹੜਾ ਬੂਟਾ ਖਰਾਬ ਹੋ ਗਿਆ ਉਹਨੂੰ ਪ- ਪੱਟ, ਉਹ ਖਾਲੀ ਛੱਡ ਦੇ ਬਸ।
ਅੱਛਾ,
ਪੱਟ
ਨੁਕਸਾਨ ਆ। ਜੇ ਲਾਉਂਗਾ ਵਿੱਚ ਦੋਹਾਂ ਨੁਕਸਾਨ ਆ। ਜਿਹੜੇ ਬੂਟੇ ਖੜੇ ਹੁੰਦਾ ਵੀ।
ਸੁਣ ਲਾ, ਨੁਕਸਾਨ ਵੀ ਹੱਲ ਕਰਤਾ ਇਹਨੇ।
ਹੱਲ ਕਰਿਆ ਮੈਂ ਇਹਦਾ ਇਹਦਾ ਹੱਲ ਮੈਂ ਇਹਨੇ ਆਏ ਕਰਿਆ, ਮਾ ਜੇ ਤੇਰੇ ਬੂਟੇ ਸੁੱਕ ਗਏ ਨਾ ਚੜ੍ਹਦੀ ਬਸ ਤੇ ਰਸਤੇ ਕਿੰਨੇ ਬੂਟੇ ਪੱਟ ਲਾ ਜਿਹੜੇ ਖੜੇ ਆ, ਉਹ ਉਹ ਲਾਈਨਾਂ ਪੂਰੀਆਂ ਕਰ ਦੇ,
ਹੂੰ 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 ਹਾਂ
ਪਰਾਂ ਪੂਰੀਆਂ ਕਰ
ਉਧਰ ਨਵੀਆਂ ਦੋ ਲਾਈਨਾਂ ਲਾ ਦੇ।
ਪਹੀ ਵੱਲ ਫਿਰ ਹੋ ਜਾਣੀਆਂ।
ਚੜ੍ਹਦੀ ਕਿੰਨੀ ਨਾ ਪਹਿਲਾਂ ਬੂਟਾ ਤਿਆਰ ਹੁੰਦਾ, ਧੁੱਪ ਲੱਗਦੀ ਜਿੱਧਰ ਤੇ ਸ਼ਿਵਦੀ ਕਿੰਨੀ ਡਾਊਨ ਹੁੰਦਾ ਬੂਟਾ। ਹੁਣ ਜਿੰਨੇ ਪੱਟਣੇ ਆ ਜਿਹੜੇ ਤੇਰੇ ਪੰਜ ਦਸ ਵੀਹ ਬੂਟੇ ਆ, ਇੱਕ ਲਾਈਨ ਆ ਜਿਹੇ।
ਇਹ ਇੱਕ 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 ਤਾਂ ਜਿਹੜੇ ਪੰਡਤ ਦੇ ਘਰ ਮੁਰੇ ਆ, ਪੰਜ ਸੱਤ ਬੂਟੇ ਉਹ ਲੱਗ ਜਾਣੇ ਮੇਰੇ ਇਹਦੇ ਵਿੱਚ,
ਹੂੰ ਠੀਕ ਹੈ। ਹਾਂ
ਯਾਰ ਤੂੰ ਸਾਰਾ ਕਿੱਲੇ ਪਟਾ ਦੁਬਾਰਾ ਲਾ ਦੇ,
ਠੀਕ ਆ। ਬਾਕੀ ਇੱਕ ਲਾਈਨ ਹੋਰ ਹੋ ਜਾਣੀ।
ਹਾਂ
ਕਿੱਲੇ ਹੀ ਪਟਾ ਦੁਬਾਰਾ ਲਾ ਦੇ,
ਹੈ
ਉਹ ਨਹੀਂ ਬਾਈ, ਛਿੱਟੀ ਉਹ ਬਹੁਤ ਮਹਿੰਗੇ ਆ।
ਕਿੱਲਾ ਪਟਾ ਦੇ ਜਿਹੜੇ ਹੈਗੇ।
ਕਿੱਲਾ ਨਹੀਂ, ਮੈਂ ਹੁਣ ਜਿਹੜੀ ਇਹਨੂੰ ਮੈਂ ਸਲਾਹ ਦਿੱਤੀ ਸਭ ਤੋਂ ਵਧੀਆ ਬੂਟਿਆਂ ਦੀ, ਬੂਟਿਆਂ ਦੀ ਸਲਾਹ ਦਿੱਤੀ ਆ ਮੈਨੂੰ।
ਲੋਟ ਆ ਬਾਈ।
ਮਹਾ ਇਹ ਕਹਿੰਦਾ ਬੂਟਿਆਂ ਦਾ ਕਿਆ ਕਰਾਂ ਜਿਹੜੇ ਸੁੱਕ ਗਏ। ਮੈਂ ਕਿਹਾ ਜਿਹੜੇ ਤੇਰੇ ਖੇਤ ਮਾ ਖੜੇ ਆ ਬੂਟੇ ਹੁਣ, ਜਿਹੜੇ ਆ ਮੋਟਰ ਕੋਲ ਹੈ, ਮੈਂ ਕਿਹਾ ਚੜ੍ਹਦੀ ਕਿੰਨੀ ਤੇ ਪਹੀ ਕਿੰਨੀ ਤੇ ਬੂਟੇ ਪੱਟ ਲੈ ਜਿਹੜੇ ਦਸ ਵੀਹ ਪੱਟਣੇ ਆ।
ਹਾਂ ਹੂੰ।
ਮੈਂ ਕਿਹਾ ਪੱਟ ਕੇ ਉਹਨਾਂ ਬੂਟੇ 'ਚ ਲਾ ਦੇ ਜਿਹੜੇ ਸੁੱਕੇ ਆ ਤੇਰੇ।
ਨਾ ਵਿੱਚ ਰਲ ਜਾਣਾ।
ਇੱਧਰ ਜਿਹੜੀ ਲਾਈਨ ਇੱਕ ਲੱਗਦੀ ਦੋ ਲੱਗਦੀ ਉਹ ਨਵੀਆਂ ਲਾ ਦੇ।
ਉਹ ਨਵੀਂ ਲਾ ਦੀ।
ਠੀਕ ਨਹੀਂ ਬਾਈ?
ਹੂੰ,
ਵਧੀਆ ਰਹੂਗਾ।
ਜੇ ਵਿੱਚ ਲਾਤੇ ਨਾ,
ਐਂ ਕਰਨਾ ਮੈਂ।
ਜੇ ਵਿੱਚ ਲਾ ਤੇ ਬੂਟਾ ਨਹੀਂ ਹੋਣਾ,
ਨਹੀਂ ਨਹੀਂ, ਉਹ ਨਹੀਂ ਚੱਲਦਾ।
ਉਹਦਾ ਦਵਨੇ ਉੱਥੇ ਹੀ ਖੜਾ ਰਹਿਣਾ, ਉੱਥੇ ਚੱਲਦਾ
ਉੱਥੇ ਹੀ ਖੜਾ ਰਹਿਣਾ ਵਾ,
ਉਹ ਉਹ
ਹੀ ਨਹੀਂ
ਚੱਲਣਾ ਹੀ ਨਹੀਂ।
ਐ ਚ ਲਾਇਆ ਵਾ, ਇੱਕ ਬੂਟਾ ਲਾਤਾ ਤਾਂ ਮੈਂ ਬੜਿਆਂ ਚ, ਉੱਥੇ ਹੀ ਖੜਾ ਉੱਕਣੇ ਡੰਡਾ ਜਿਹਾ ਹੀ।
ਉੱਥੇ ਅਸੀਂ ਲਾਏ ਤੇ ਕਰਮਜੀਤ ਕਰਮਜੀਤ ਵਾਲੀ ਚ
ਹੋਣਾ ਹੀ ਨਹੀਂ ਬਸ।
ਹਾਂ।
ਅਸੀਂ ਵੀ ਲਾ ਕੇ ਦੇਖ ਲਏ।
ਅਸੀਂ ਬਣਾਇਆ ਤੇ ਨਵਾਂ ਰਸਤਾ, ਅਸੀਂ ਕੱਢ ਕੇ ਨਾ ਜਿੱਥੇ ਇਹਦੇ ਸੁੱਕੇ ਤੇ ਉੱਥੇ ਲਾਤੇ ਤੇ ਉੱਕਣੀ ਚੱਲ ਪਈ, ਉੱਡੜੀ ਹੋ ਗਏ।
ਹੂੰ
ਸਮਝਿਆ ਗੱਲ? ਜੇ ਹੁਣ ਆਪਾਂ ਹੁਣ ਨਵੀਂ ਛਿੜੀ ਲਾ ਦਈਏ ਉੱਥੇ ਹੋਣੀ ਹੋਣੀ।
ਉਹ ਦਰਸ਼ਨ ਲਾਏ ਹੋਏ ਦੇਖ ਲੈ ਗੱਬੇ, ਉਹ ਉਤਰੀ ਖੜੀ ਸਾਡੇ ਵੀ ਉਤਰੀ, ਸਾਡੇ ਵੀ ਖੜੇ ਇਸ ਤਰ੍ਹਾਂ।
ਆਹੋ, ਉੱਕਣੇ ਖੜੇ ਰਹਿੰਦੇ ਸਾਡੇ, ਖੜੇ ਨਿਮਾਣ ਚ ਸਾਡੇ ਵੀ ਉੱਕਣੇ ਖੜੇ, ਸਾਡੇ ਡੰਡੇ ਉੱਕਣੇ ਖੜੇ ਪਏ, ਇੰਨੇ ਕੁ ਲਾਏ ਤੇ ਇੰਨੇ ਹੋ ਗਏ ਬਸ ਚਾਰ
ਹੂੰ।
ਉਹ ਬੜਾ ਬੂਟਾ ਅੰਦਰ ਆ ਜਾਣਾ ਤੇ ਜਿਹੜਾ ਬਾਹਰ
ਸਾਲ ਮਾ। ਆਹ
ਉਹ ਨਵੇਂ ਹੋ ਜਾਣੇ ਨਵੇਂ।
ਲਾਉਣਾ ਉਹ ਆਪਣਾ ਨਵੀਂ ਛਿੱਟੀ ਲਾ ਦੇਣਾ
ਹੋਰ
ਇੱਕ ਲਾਈਨ ਪੂਰੀ ਲਾਵੇ ਨਾ ਜੀ, ਫੇਰ ਲੋਟ ਆ।
ਸਾਈਡ ਪਰ। ਆਹੋ,
ਬਲਵੀਰ ਦੇ ਵੀ ਇੱਕਣੇ, ਬਲਵੀਰ ਦੇ ਜ਼ਿਆਦਾ ਸੁੱਕੇ ਤੇਰੇ ਨਾਲ।
ਨਹੀਂ, ਉਹਦੇ ਤਾਂ ਮੋਹਰੇ ਪਹੀ ਕੋਲੇ ਘੜਦੇ ਤੇ ਜਿਹੜੇ ਉਹ ਜੇ ਘਟੇ ਵੇ ਸੁੱਕੇ ਹੋਏ।
ਹਾਂ ਕਿ ਠੀਕ ਆ ਉਹ ਤੇ ਪਈ ਕਿੰਨੀ ਗੱਲ ਕਰਦਾ ਮੈਂ। ਹਾਂ ਆਹੋ,
ਹਾਂ।
ਸੁੱਕੇ ਕੇ ਗਿਰ ਕੇ ਵਿੱਚ ਮੈਂ ਕਹਿੰਦਾ।
ਉਹਨੂੰ ਵੀ ਮੈਂ ਆਹੀ ਕੁਛ ਕਿਹਾ ਤਾਂ ਪਹਿਲਾਂ, ਮੈਂ ਕਿਹਾ ਹੁਣ ਕੁਛ ਨਾ ਕਰ ਇਹਨਾਂ ਤੇ ਗਾਹਾਂ ਹੀ ਕਰੀ ਜਾਂ ਲਾਉਂਗਾ ਨਵੇਂ।
ਹੂੰ। ਆਹੋ, ਆਹੀ ਕਰ।
ਠੀਕ ਨਹੀਂ ਗੱਲ? ਇੱਕ ਸਾਲਾ ਫਾ ਹੋ ਗਿਆ, ਹੋਰ ਗੰਨੇ ਨੇ ਲੇਟ ਕਰਤੇ ਸਾਰੇ, ਗੰਨੇ ਨੇ ਲੇਟ ਕਰੇ ਵੇ ਆ ਹੁਣ, ਹੈ ਕਿ ਨਹੀਂ?
ਹਾਂ, ਗੰਨੇ ਹੋਰ ਯਾਰ, ਗੰਨੇ ਨਾਲ ਜਾਏ ਪਏ ਆ।
ਗੰਨੇ ਨਾਲ ਆਇਆ ਵਾ ਕੰਮ ਸਾਰਾ ਹੀ।
ਤੁਹਾਡਾ ਕਿੰਨੀਆਂ ਕੁ ਰਹਿੰਦੀਆਂ ਪਰਚੀਆਂ ਜੀ?
ਗੰਨੇ
ਸਾਡੇ ਤਾਂ ਬਹੁਤ ਰਹਿੰਦੀਆਂ, ਸਾੜੀਆਂ ਨੂੰ ਪੁੱਛ ਤੂੰ।
ਹਾਂ,
ਆਹੋ, ਸਾੜੀਆਂ ਜੇ ਖੜੀਆਂ ਉੱਥੇ ਦੇਖ ਲੈ ਤੂੰ, ਦੋ ਦੋ ਤੇ ਦੋ ਚਾਰ ਪੰਜ ਛੇ, ਛੇ ਤੇ ਛੇ ਸੱਤ ਹੋਰ ਲਾ ਲਾ, ਕਿੰਨੀਆਂ ਹੋ ਗਈਆਂ?
ਇਕੱਠਾ ਧੱਕਾ ਪੈਣਾ ਦੇਖੀ ਸਾਨੂੰ।
ਤੇਰਾਂ ਤੇਰਾਂ ਚੌਦਾਂ ਪਰਚੀਆਂ ਖੜੀਆਂ।
ਹੂੰ।
ਜਿਹੜਾ ਬੀਜ ਨੂੰ ਗੰਨਾ ਜਾਂਦਾ ਉਹ ਅਲੱਗ ਹੈ, ਉਹ ਤਾਂ ਜਾਂਦਾ ਹੀ ਹੈ, ਸਮਝਿਆ? ਗੰਨਾ ਬਹੁਤ ਖੜਾ ਉੱਥੇ ਜਾਂ
ਬੀਜ ਨੂੰ ਕੌਣ ਵੀ ਹੋਰ ਲੈ ਕੇ ਗਏ?
ਬੀਜ ਲੈ ਜਾਂਦੇ ਆ, ਬੀਜ ਖਾਸਾ ਚਲੇ ਗਿਆ ਸਾਡਾ।
ਆਹੋ। ਅੱਛਾ, ਚੱਲ ਵਧੀਆ।
ਹਾਂ, ਬੀਜ ਚਲੇ ਗਿਆ ਹੁਣ, ਮੈਂ ਕਹਿੰਦਾ ਢਾਈ ਤਿੰਨ ਸੌ ਕੁਇੰਟਲ ਵੀ ਚਲੇ ਗਿਆ, ਤਿੰਨ ਸੌ ਕੀ ਚਾਰ ਸੌ ਚਲੇ ਗਿਆ ਹੁਣ।
ਬੱਲੇ। ਆਪਣੀ ਬਿਜਾਈ ਹੋ ਗਈ?
ਆਪਣੀ ਬਿਜਾਈ ਕਰਤੀ, ਹੋਰ ਵੀ ਲੈ ਗਿਆ ਜਾਂ ਹੋਰ ਲਿਜਾਣਾ।
ਉੱਥੇ ਕਿਹੜਾ ਬੀਜਿਆ?
ਕਿੱਥੇ?
ਉਹ ਉੱਥੇ ਰੌਤਾ।
ਰੌਤਾਂ ਬੀਜਿਆ ਪਚਾਨਵੇਂ, ਇੱਧਰ ਬੀਜਿਆ ਅਠਾਰਾਂ,
ਪਚਾਨਵੇਂ। ਇੱਧਰ ਕਿਹੜੇ 'ਚ ਬੀਜਿਆ?
ਝੱਲੀਆਂ ਫੇਰ।
ਉਹ ਜਿਹੜਾ ਪਚਾਨਵੇਂ ਪੱਟ ਗਏ।
ਹਾਂ, ਉੱਥੇ ਵੀ ਗੰਨਾ ਹੀ ਬੀਜਤਾ।
ਠੀਕ ਹੈ, ਠੀਕ ਹੈ।
ਹੁਣ ਤਾਂ ਮੈਂ ਦੇਖਦਾ ਤਾਂ ਸਪਰੇਅ ਕਰਨੀ ਸੀ, ਮੈਂ ਕਿਹਾ ਹੁਣ ਮੀਂਹ ਦੇਖ ਕੇ ਹੀ ਕਰਾਂ।
ਕਾਹਦੀ? ਕਾਹਦੀ?
ਕਣਕ ਦੀ, ਹੋਰ ਕਾਹਦੀ, ਤੇਲੇ ਦੀ ਯਾਰ ਦੀ
ਕਰ
ਕੱਲ੍ਹ ਨੂੰ ਹਵਾ ਹਵਾ
ਮੂੰਗੀ ਦੀ,
ਆਹੋ, ਇੱਕ ਦੋ ਦਿਨ,
ਦੱਸੀ ਵੀ ਖਾਸੀ ਕਹਿੰਦੇ।
ਉਹੀ ਤਾਂ ਤਾਂ ਹੀ ਤਾਂ ਰੁਕ ਗਿਆ।
ਇੱਕ ਦੋ ਦਿਨ ਦੇਖ ਲਾ, ਮੈਂ ਵੀ ਕਰਾਉਣੀ ਆ।
ਮੈਂ ਹੁਣ ਦੇਖ ਲਈਏ, ਦੋ ਤਿੰਨ ਦਿਨ ਮੌਸਮ ਖਰਾਬ ਹੈ,
ਦੇਖਣਾ ਪੈਣਾ, ਤੇਲਾ ਤੂਲੇ ਤਾਂ ਨਹੀਂ ਛੱਡਣਾ ਜੇ।
ਆ ਵੀਰਵਾਰ ਤੇ ਬਾਅਦ ਦੇਖਣਾ।
ਜੇ ਤਾਂ ਹਵਾ ਆ ਗਈ ਫਿਰ ਤਾਂ ਤੇਲਾ ਫਿਰ ਤਾਂ ਕਣਕ ਵੀ ਨਹੀਂ ਰਹਿਣੀ ਆ, ਕਣਕ ਵੀ ਜ਼ਿਆਦਾ ਨਹੀਂ ਹੈ।
ਹਾਂ,
ਆਪਣੇ ਜਿੱਦਣ ਮੀਂਹ ਪਿਆ ਚਾਚੇ, ਉਹਨੇ ਭੇਜੀ ਵੀ ਤੀ ਵੀਡੀਓ ਗਰੁੱਪ 'ਚ, ਉੱਧਰ ਐਨ ਹੁਣ ਪੈ ਲਈ ਖਾਸੀ।
ਕਿੱਧਰ?
ਆ ਇੱਧਰ ਦੀ ਤੀ ਯਾਰ ਉਹ।
ਐਨ ਤਾਂ ਅੱਜ ਜਲੰਧਰ ਕਿਹੜੀ ਥੋੜੀ
ਵਾਹ, ਜਲੰਧਰ ਕਿੰਨੀ ਬਹੁਤ ਪਈ ਹੈ।
ਆਹੋ।
ਦੱਸਿਆ ਤਾਂ ਬਲਾਚੌਰ ਵੀ ਪਈ ਮੇਰੇ ਖਿਆਲ
ਹਾਂ।
ਹਾਂ ਹਾਂ, ਜਲੰਧਰ ਕਿੰਨੀ ਬਹੁਤ ਪਈ ਹੈ।
ਹਵਾ ਠੰਡ ਹੋ ਗਈ ਉਦਣ ਦੀ।
ਆ ਯਾਰ ਇੱਥੇ ਸੇ ਦੇਖ ਲੈ, ਜਿੱਦੇ ਮੀਂਹ ਦੀ ਲੋੜ ਆ ਜੱਦਾ ਮੂੰਹ ਨਹੀਂ ਦਿਖਾਉਂਦਾ ਤਾਂ ਰੱਬ।
ਮੈਂ ਹੁਣ ਹੀ ਦਿਖਾਉਣਾ ਇਹਨੇ, ਜੂੰ ਜੂੰ ਪੱਕਣੀਆਂ, ਜੂੰ ਜੂੰ ਦਿਖਾਉਣਾ।
ਹੁਣ। ਹਾਂ,
ਆਪਾਂ ਰੱਬ ਦਾ ਬਹੁਤ ਕਹਿਣਾ ਮੰਨਦੇ ਹਾਂ ਨਾ।
ਨਾ ਨਾ, ਗੱਲ ਤਾਂ ਠੀਕ ਹੈ।
ਸਹੀ ਗੱਲ ਹੈ।
ਹਾਂ, ਅਸੀਂ ਬਹੁਤ ਰੱਬ ਦਾ ਕਹਿਣਾ ਮੰਨਦੇ ਹਾਂ, ਰੱਬ ਨੂੰ ਮਨਾਉਂਦੇ ਅਸੀਂ।
ਹਾਂ,
ਉਹ ਤਾਂ ਜੋ ਕਰਦਾ ਠੀਕ ਕਰਦਾ।
ਚਲੋ ਇਹ ਤਾਂ ਹੈ।
ਉਮੀਦ ਉਮੀਦ ਫਿਕਰ ਸਭ ਦਾ, ਚਾਹੇ ਚੰਗਾ ਕਰ ਦੋ ਚਾਹੇ ਮਾੜਾ ਕਰ ਦੋ, ਪੰਜਾਬ ਉਹਨੇ ਦੇਣੀ ਬਸ,
ਹਾਂ, ਚੰਗਾ ਹੀ ਕਰਦਾ ਉਹ, ਮਾੜਾ ਨਹੀਂ ਕਰਦਾ।
ਸਹੀ ਗੱਲ।
ਠੀਕ ਨਹੀਂ?
ਜੋ ਲਿਖਿਆ ਪਿਆ ਕਰਮਾਂ 'ਚ ਉਹ ਤਾਂ ਹੈ ਹੀ
ਜੋ ਕਰਦਾ ਚੰਗਾ ਹੀ ਕਰਦਾ।
ਉਹੀ ਮਿਲਣਾ ਹੈ, ਜਿੰਨਾ ਮਰਜ਼ੀ ਜ਼ੋਰ ਲਾ ਲਾ।
ਆ। ਸਹੀ ਗੱਲ। ਐਂ ਦੇਖ ਲੈ ਤੂੰ, ਹੁਣ ਪਹਿਲਾਂ ਤਾਂ ਦਾਣਾ ਨਹੀਂ ਜੰਮਿਆ, ਜਿਹੜਾ ਜੰਮਿਆ ਉਹ ਚੂਹੇ ਦੇ ਨਾਮ ਲਿਖਿਆ, ਉਹ ਤਾਂ ਚੂਹੇ ਨੇ ਵੜਤਾ।
ਹੂੰ ਹੂੰ
ਗਾਹਾਂ ਹੁਣ ਜਿਹੜਾ ਲਿਖਿਆ ਪਿਆ ਉਹ ਐਹਣ ਨੇ ਭੰਨ ਦੇਣਾ ਜਾਂ ਮੀਂਹ ਨੇ ਭੰਨ ਦੇਣਾ, ਨਹੀਂ ਬਾਕੀ ਤਾਂ ਆ ਹੀ ਗਿਆ।
ਜਿਹੜਾ ਸਾਡੇ ਸਾਡੇ ਕਰਮਾਂ ਦਾ ਸਾਡੇ ਭਾਈ ਜਾਣਾ।
ਉਹ ਸਾਡੇ ਤੇ ਕਿੰਨੀਆਂ ਚੀਜ਼ਾਂ ਲੰਘ ਗਈਆਂ।
ਉਹ ਯਾਰ ਯਾਰ ਸਿਆਣੇ ਕਹਿੰਦੇ ਕੋਠੀ 'ਚ ਪਈ ਵੀ ਕੰਬਦੀ ਹੈ, ਕੋਠੀ 'ਚ
ਹੋਰ ਕੰਮ ਦੀ ਆ ਬਾਈ, ਕੰਮ ਦੀ ਪੱਕੀ ਗੱਲ ਹੈ।
ਹੈਂ, ਸਹੀ ਗੱਲ,
ਪੈਣੀ ਸਿਆਣੇ ਦੀ ਕਹਾਵਤ ਹੀ ਸੱਚੀ ਆ।
ਸਿਆਣੇ ਕਹੇ ਕਰਦੇ ਤੇ ਕਹਿੰਦੇ ਇਹਨੂੰ ਆਏ ਨਾ ਕਹੋ ਵੀ ਇਹ ਆ ਗਈ ਵੀ ਹੁਣ ਸਾਡੀ, ਉਹ ਕਹਿੰਦਾ ਕੋਠੀ ਪਾ ਪਈ ਵੀ ਕੰਬਦੀ ਹੈ।
ਹਾਂ
ਸਹੀ ਗੱਲ ਆ।
ਕੰਬਦੀ ਕਾਹਦੇ ਹੈ? ਹੁਣ ਢੋਲਾਂ ਮਾ ਪਈ ਵੀ ਆ, ਹੁਣ ਮੰਡਵਾ ਵੀ ਢੋਲ ਫਟੇ ਜਦ ਜਾਂ ਵੀ ਟੁੱਟੀ ਨਦੀ
ਹਾਂ,
ਹਾਂ,
ਆਏ ਫਾੜ ਕੇ ਢੋਲ, ਪੁੱਛ ਬਾਈ ਨੂੰ।
ਕਿਸਾਨ ਭੂਸਰ ਦਾ ਕਹਿੰਦਾ ਝੱਖੜ ਝੋਲੇ ਬਹੁਤ ਪਏ, ਘਰ ਆਈ ਤੇ ਜਾਣ। ਉਹ ਕਹਿੰਦਾ ਘਰ ਆਈ ਤੇ ਵੀ ਤੂੰ ਟੇਕ ਟਿਕਾ ਕੇ ਪੈ ਗਈ ਨਾ, ਫੇਰ ਵੀ ਕੰਮ ਦੀ ਹੈ।
ਆ ਆ ਆਪਾਂ ਕੰਬਦੀ ਆ
ਤਾਂ ਵੀ ਕੰਮ ਦੀ ਹੋਈ ਆ।
ਹਾਂ, ਅਸੀਂ ਤਾਂ ਕਹਿੰਦੇ ਬਹੁਤ ਵਧੀਆ, ਬਹੁਤ ਵਧੀਆ ਵੀ ਹੈ ਨਾ, ਘਰ ਆਈ
ਇਹ ਬਾਈ। ਹੂੰ ਹੂੰ
ਸਹੀ ਗੱਲ ਆ।
ਤੇ ਜਾਣ ਭਾਈ।
ਪੁਰਾਣੀਆਂ ਕਹਾਵਤਾਂ ਸੱਚੀਆਂ ਇਹ।
ਤੇ ਸਮਝਿਆ।
ਹੂੰ।
ਇਹਦਾ ਹੈ ਉਹ ਹੈ ਹੁਣ ਤੂੰ ਹੋਰ ਦੇਖ ਲੈ, ਤੂੰ ਤੇਰਾ ਆਹ ਤੂੰ ਜਵੀ ਬੀਜੀ ਦੀ ਸਾਡੇ ਵਾਲੀ ਮੰਦੇ ਚਲੀ, ਸਾਡੇ ਨਾਲੋਂ ਵਧੀਆ ਤੂੰ ਰਿਹਾ ਮਿੱਤਰਾ,
ਹੂੰ। ਚ ਮੈਂ ਤਾਂ ਚੰਗਾ ਰਹਿ ਗਿਆ, ਮੈਂ ਤਾਂ
ਹਾਂ।
ਹੈ ਕਿ ਨਹੀਂ?
ਬਹੁਤ ਲੋਟ ਆਇਆ, ਮੇਰੇ ਕੋਲ ਟਾਈਮ ਵੀ ਨਹੀਂ ਤਾ।
ਫੇਰ ਕਾਲਾ ਮੈਨੂੰ ਪੁੱਛੇ ਫੋਨ ਕਰਕੇ, ਕਹਿੰਦਾ ਕਿਆ ਕਰਾਂ ਜਵੀ ਦਾ?
ਹੂੰ
ਹਾਂ
ਮੈਂ ਖੜੀ ਦੇ ਦੇ, ਜੇ ਤੈਨੂੰ ਵੀਹ ਹਜ਼ਾਰ ਦਿੰਦੇ ਆ।
ਹਾਂ।
ਹੂੰ।
ਕਾਲਾ ਕਹੇ, ਕਹਿੰਦਾ ਵੀਹ ਹਜ਼ਾਰ ਦਿੰਦੇ, ਬਸ ਦੇ ਦੇ ਤੂੰ। ਮੈਂ ਦਸ ਹਜ਼ਾਰ ਵਾਲੀ ਪੜਾਈ ਪੈ ਜਾਣੀ ਇਹਦੇ ਪਰ।
ਤੂੰ ਆਏ ਦਸ ਹਜ਼ਾਰ ਤਾਂ ਵਢਾਈ ਛੱਡ ਤੂੰ, ਮੈਂ ਪਾ ਵੀ ਲਈ।
ਹਾਂ ਭਾਈ, ਅੱਧ ਅੱਧ ਪੈਂਦਾ,
ਪਾਓ ਫਿਰ
ਦੋ ਕਿਆਰੇ ਪਾ ਗਿਆ ਮੈਂ,
ਅੱਧੋ ਅੱਧ ਪੈਂਦਾ ਵਢਾਈ ਦਾ।
ਹੋਰ ਬਾਈ ਮੈਂ ਹਿਸਾਬ ਲਾ ਲਿਆ ਹੁਣ, ਕਾਲੇ ਦੀ ਵੀਹ ਦੀ ਵਿਕੀ ਦੀ, ਵੀਹ ਦੀ ਵਿਕਦੀ ਹੈ
ਦੋ ਕਿਆਰੇ ਪਾ ਕੇ ਉੱਥੇ ਤੇ।
ਹੂੰ।
ਸਾਡੀ, ਵੀਹ ਦੀ ਹੋ ਕੇ ਵਢਾਈ ਵਾਲੀ ਵਿੱਚ ਤੇ ਨਿਕਲਣੀ ਉਹਦੇ।
ਫਿਰ ਖੇਚਲ ਜਿਹੜੀ ਉਹ ਅਲੱਗ ਆ।
ਵਿੱਚ ਦੇਖਣੀ
ਫੇਰ ਹੁਣ ਉਹਨਾਂ ਨੇ ਆਪ ਵੱਢ ਲੈ ਜਾਣੀ, ਠੀਕ ਹੈ?
ਹੁਣ ਕੋਈ ਟੈਨਸ਼ਨ ਹੀ ਨਹੀਂ।
ਫੇਰ ਵਧੀਆ ਨਹੀਂ?
ਪੰਜਾਹ ਰੁਪਏ ਵਢਾਈ ਦੇ ਵਿੱਚ ਦੇਖ ਲੈ ਤੂੰ।
ਵੀਹ ਦਾ ਪੱਲੇ ਪੈ ਗਿਆ ਤੇਰੇ, ਸਾਢੇ ਦਸ ਪੱਲੇ ਪਿਆ।
ਵੀਹ ਪੱਲੇ ਪਿਆ ਤੁਹਾਡਾ ਦਸ ਪਿਆ।
ਆਹੋ ਠੀਕ ਹੈ ਗੱਲ, ਨਾਲੇ ਸਿੱਟ ਕੇ ਆ ਜਾਣੀ ਨੂੰ ਵਿੱਚ ਨੂੰ ਟਰੇਲੀ ਆ।
ਸਹੀ ਗੱਲ ਆ।
ਹੂੰ।
ਆ ਫਿਰ ਭੱਜ ਨੱਠ ਕਰਨੀ ਪੈਂਦੀ, ਫਿਰ ਚਾਹ ਪਾਣੀ ਅਲੱਗ, ਫੋਨ ਆ ਗਿਆ ਆਹ ਕਰਦੇ ਉਹ ਕਰ।
ਆਹ ਆ ਲੋਟ ਰਿਹਾ ਤੇਰਾ ਕੰਮ। ਹੋਰ
ਤਾਂ ਹੁਣ ਵੇਚੀ।
ਹਾਂ ਜੀ, ਮੈਂ ਖੜੀ ਹੋ ਵੇਚਤੀ ਤੀ, ਵੱਢ ਲਈ ਅੱਧੀ ਕੁ ਤਾਂ ਵੱਢਤੇ ਉਹਨਾਂ ਨੇ, ਬਸ ਲੱਗੇ ਵੇ ਆ ਹੁਣ।
ਅੱਛਾ।
ਗੁੱਜਰ ਹੁਣ ਗੁੱਜਰ ਦਿੰਦੇ ਬਾਈ ਕਣਕ ਨੂੰ, ਜਵੀ ਨੂੰ, ਕਣਕ ਨੂੰ।
ਹਾਂ ਕਣਕ ਨੂੰ।
ਹੂੰ।
ਹੁਣ ਗੁ- ਗੁੱਜਰਾਂ ਹੀ ਲਈ ਹੁਣ ਜਵੀ ਹੁਣ ਗੁ-
ਹਾਂ ਗੁੱਜਰਾਂ ਨੇ ਉਹਨਾਂ ਦੋ ਜਣੇ ਤਿੰਨ ਨੇ ਰਲ ਕੇ ਲਈ।
ਸਾਡੇ ਸਾਡੇ ਡੰਗਰ ਨਹੀਂ ਖਾਂਦੇ ਕਣਕ ਨੂੰ, ਮੈਸਾਂ ਖਾਂਦੀਆਂ ਹੁੰਦੀਆਂ।
ਆਹੋ
ਹਾਂ ਆਪਣੇ ਨਹੀਂ, ਆਪਣੇ ਚਮਲਾਏ
ਖਾਂਦੇ ਨਹੀਂ, ਆਪਣੇ ਨਹੀਂ ਖਾਂਦੇ ਹੈਗੇ ਉਹ।
ਗੁੱਜਰ
ਵੇ ਆ।
ਇਹਨਾਂ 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 ਦੇ ਬਾਈ ਗੁੱਜਰਾਂ ਦੀ ਤਾਂ ਖ- ਖਜੂਰਾਂ ਵੀ ਖਾ ਜਾਂਦੀਆਂ,
ਸਾਬਤੀ ਖਾਂਦੀਆਂ।
ਹਾਂ
ਹਾਂ, ਉਹ ਨਹੀਂ ਛੱਡਦੀਆਂ।
ਇਹ ਤਾਂ ਖਜੂਰਾਂ ਵੀ ਖਾ ਜਾਂਦੀਆਂ ਇਹ ਜਿਹੜੇ ਡੰਗਰ ਦੇਖ ਲਾ ਤੂੰ।
ਇਹ ਨਹੀਂ ਛੱਡਦੇ, ਫਿਰ ਉਹੇ ਜਿਹਾ ਹੀ ਹੋ ਜਾਂਦਾ ਯਾਰ।
ਉਹ ਕਹਿੰਦੇ ਤੁਹਾਨੂੰ ਪਤਾ ਹੀ ਜਿਹੜਾ ਕਣਕ ਨਿਸਰੀ ਵੀ ਪਾ ਲਈ ਨਾ, ਕਹਿੰਦੇ ਵੀ ਇਹ ਸਾਡੇ ਤਾਂ ਇਹੀ ਝੁੱਟ ਬੰਨ ਹੋ ਜਾਂਦਾ ਵਧੀਆ।
ਹਾਂ ਆਹੋ ਫਿਰ ਦੁੱਧ ਜਦ ਦੁੱਧ ਦੁੱਧ
ਹਾਂ, ਤਾਕਤ ਇਹਦੇ 'ਚ ਦੁੱਧ ਆ ਇਹਦੇ 'ਚ।
ਦੁੱਧ ਨਿਰਾ ਦੁੱਧ ਆ,
ਹੈ ਨਿਰਾ ਹੀ, ਨਿਰਾ
ਹੂੰ।
ਦੁੱਧ ਆ,
ਹੀ ਦੁੱਧ ਹੈ ਜਿਹੜਾ ਡੰਗਰ ਖਾਂਦੇ ਆ।
ਕਣਕ ਤਾਂ ਉਹਨੇ ਪਾਉਣੀ ਓ ਪਾਉਣੀ ਹੈ।
ਹਾਂ
ਹੋਰ ਪਾਵੇ ਨਾ ਪਾਵੇ ਕੁਛ।
ਹਾਂ, ਕਣਕ ਪਾਉਣੀ
ਹਾਂ
ਇਹਨਾਂ ਤਾਂ ਪਾਉਣੀ ਪਾਉਣੀ ਹੈ।
ਪਾਉਣੀ।
ਇਹ ਤਾਂ ਪਾਉਂਦੇ ਹੀ ਆ।
ਹਾਂ ਹੂੰ
ਇੱਥੇ ਭਲਿਆਣ ਮੈਂ ਦੇਖੀ ਆ, ਇੰਨੀ ਤਕੜੀ ਕਣਕ ਖੜੀ ਵੇਚੀ ਵੀ ਜਦ।
ਹੂੰ।
ਪਰ ਫੜਦੇ ਹੀ ਬਹੁਤ ਆ ਬੰਤ ਦੇ। ਹੁਣ ਵਾਢਾ ਲਾਇਆ ਤਾ ਉਹ ਡੇਢ ਕਿੱਲੇ ਨੂੰ, ਮੈਂ ਕਹਿੰਦਾ ਅੱਧੇ ਕਹਾਂ ਵਜਾ ਤੇ ਪੰਜ ਚਾਰ ਦਿਨ ਹੋਏ ਵਾਢਾ ਲਾਏ ਨੂੰ।
ਹਾਂ
ਤੇ ਰੇੜਿਆਂ ਦੇ ਰੇੜੇ ਲਿਜਾਂਦੇ ਆ।
ਫੇ ਡੰਗਰ ਵੀ ਕਿਹੜੇ ਥੋੜੀ ਨਾ ਵਾ ਹੁਣ ਆਪਣੇ ਪਤਾ ਡੰਗਰ ਰਹੇ ਨਹੀਂ ਨਾ ਬਈ, ਰਹਿ
ਹਾਂ।
ਉਹ ਡੰਗਰ ਡੰਗਰ ਹੈ ਕਿਹੜੇ ਆ ਹੁਣ?
ਗਏ ਡੰਗਰ ਕਿਹੜੇ ਆ ਹੁਣ?
ਤੂੰ ਦੇਖ ਤੂੜੀ ਦਾ ਦੇਖ ਲੈ, ਦੋ ਸੌ ਰੁਪਏ ਜੱਗੇ ਨੇ ਚੁਕਾਉਣ ਲੱਗੇ ਫਿਰ। ਹਾਂ
ਹੁਣ ਤੇ ਪਈ ਰਹਿਣ ਦੇ ਤੇ ਕਿਆ ਫਾਇਦਾ?
ਉਹ ਮੈਨੂੰ ਵੀ ਚਾਹੀਦੀ ਥੋੜੀ
ਕਿ ਕਰਨੀ ਕਿਆ ਏ, ਪਈ ਵੀ
ਹਾਂ
ਵੇਚਦੇ ਆ।
ਕਿਆ ਕਰਾਉਣੀ,
ਹਾਂ
ਅੱਛਾ, ਮੈਨੂੰ ਮੈਂ ਕਿਹਾ ਚਾਹੀਦੀ ਹੈ, ਮੇਰੇ ਘਰ ਜਾਣੀ, ਕਹਿੰਦਾ ਉਹਨੂੰ ਪੁੱਛ ਲੂੰਗਾ।
ਖਰਾਬ ਹੋ ਜਾਣੀ। ਜੱਗੇ ਇਹਨਾਂ ਨੂੰ ਪੁੱਛ ਲਿਓ ਜੀ, ਉਹਨਾਂ ਦੇ ਪਈ ਆ। ਮੈਂ ਤਾਂ ਗਾਂ ਨੂੰ ਰੱਖਣੀ ਓ ਨਹੀਂ, ਮੈਂ ਤਾਂ ਇੱਕ ਦੋ ਟਰਾਲੀਆਂ ਰੱਖ ਕੇ, ਬਾਕੀ ਮੇਰੇ ਕੋਲ ਪਈ ਆ ਜਿਹੜੀ ਉਹ ਠੀਕ ਆ, ਦੋ ਰੱਖ ਕੇ ਟਰਾਲੀਆਂ ਆਪਣੇ ਚੱਲ ਭਾਈ।
ਲਓ ਤਾਂ ਲ- ਕਿਆ ਮੈਂ ਕਿਹਾ ਠੀਕ ਹੈ, ਚੱਲ ਪਾਸੇ।
ਹੋਰ ਕਿਆ, ਖੜੇ ਹੀ ਝੁੰਡੇ ਜੇ ਦੇ ਦੇ ਕਿਸੇ ਦੇ ਤਾਂ ਠੀਕ ਆ, ਨਹੀਂ ਉਹਦਾ ਕਿਸੇ ਨੂੰ ਕਹਿ ਦੇਣਾ ਬਣਵਾ ਲਾ ਆਪਣੀ ਭਾਈ।
ਮੈਂ ਦੋ ਦਿਨ ਆਗ ਟੁੱਕੇ ਐ, ਦੋ ਦਿਨ ਆਗ ਟੁੱਕੇ ਮੈਂ ਡੰਗਰਾਂ ਨੂੰ, ਡੰਗਰ ਖਾਂਦੇ ਨਹੀਂ, ਜੇ ਦਿਨ ਆਗ ਪਾ ਦੇ
ਹੂੰ
ਹਾਂ।
ਬਾਈ, ਜਦੇ ਮੂੰਹ ਮਾਰਦੀ ਚੱਲ ਖੁੱਡੀ ਦੇ ਥੱਲੇ,
ਉਹ ਨਾ ਕੰਡੇ
ਹੂੰ
ਪਤਾ ਨਹੀਂ ਕਿਆ ਚੱਕਰ ਆ ਸਾਲਾ।
ਜਿਹੇ ਹੋ ਜਾਂਦੇ ਇਹਨਾਂ ਦੇ, ਪਤਾ ਨਹੀਂ ਕਿਆ ਨਾ।
ਆਹ ਉਹ ਪਏ ਸੁੱਕਦੇ ਅੰਦਰ ਉੱਥੇ, ਉਹ ਦੇਖ ਪਏ।
ਹੂੰ।
ਮੈਂ ਕਿਹਾ ਰਹਿਣ ਦੇ ਸਾਲੇ ਟੁਕੜੇ ਨੂੰ, ਜਮਾ ਖਾਂਦੇ ਨਹੀਂ, ਕਿਆ ਫਾਇਦਾ
ਨਾਲ ਦੇ ਹਾਂ ਜੇ ਖਾਂਦੀ ਨਹੀਂ, ਮੇਰੇ ਵਾਲੇ ਤਾਂ ਖਾਂਦੇ ਡੰਗਰ
ਹਾਂ।
ਫੇਰ? ਕਿਆ ਇਹ
ਗਏ ਆ ਮੇਰੇ ਕੋਲ ਪਰ।
ਤੂੜੀ ਦਾ ਮੰਦਾ ਹੈ ਤਾਂ
ਹੂੰ।
ਇਹ ਚਾਚੇ ਹੁਣ ਮੇਰੀ ਗੱਲ ਸੁਣ, ਮੈਂ ਮੈਂ ਤੈਨੂੰ ਆਪਣੀ ਦੱਸਦਾ, ਤੁਸੀਂ ਤਾਂ ਫੇਰ ਚਲੋ ਪੁਰਾਣੇ ਵੇਚਦੇ ਤੇ ਜਦ ਜਦ ਤੇ ਅਸੀਂ ਜੁਦੇ ਜਿਹੇ ਹੋਏ ਆ, ਮੇਰੇ ਕੋਲ ਟਰਾਲੀਆਂ ਨੂੰ ਮਿੰਨਤਾਂ ਕਰਦੇ ਹੁੰਦੇ ਤੇ ਮੈਂ ਕਦੇ ਉਹਨਾਂ ਦੇ ਉੱਧਰ ਤਾਰ ਕੇ ਆਉਂਦਾ ਹੁੰਦਾ ਟਰਾਲੀ, ਕਦੇ ਭੈਣੀ ਪਿੰਡ ਦੇ ਵਿੱਚ ਦੋ ਦੋ ਤਿੰਨ ਤਿੰਨ ਟਰਾਲੀਆਂ, ਇੱਕ ਇੱਕ ਟਰਾਲੀ
ਆਗ ਨਹੀਂ ਪਾਉਂਦਾ ਅਗਲਾ। ਹਾਂ
ਇੱਕ ਸਾਲ ਬਾਰਾਂ ਬਾਰਾਂ ਸੌ ਰੁਪਏ ਕੁਇੰਟਲ ਹੋ ਲਈ।
ਇੱਕਣਾ। ਹੁਣ ਐਤਕੀ ਤਾਂ ਕਦੇ ਸੁਣੀ ਓ ਨਹੀਂ। ਹਾਂ ਮੈਂ ਆਪ ਤਾਰਦਾ ਰਿਹਾ ਜਦ ਜਦ ਤੂੜੀ ਪੂਰੀ ਹੁੰਦੀ ਤੇ
ਬਾਰਾਂ ਸੌ, ਹਾਂ ਬਾਰਾਂ ਸੌ ਹੋਲੀ,
ਹਾਂ, ਬਾਰਾਂ ਸੌ ਹੋ ਲਈ ਕੁਇੰਟਲ,
ਹਾਂ ਬਾਰਾਂ ਸੌ
ਬਾਰਾਂ ਸੌ ਹੋਲੀ,
ਹਾਂ ਬਾਰਾਂ ਸੌ।
ਲਈ।
ਬਾਰਾਂ ਸੌ ਹੋਲੀ ਤੂੜੀ।
ਹੁਣ ਯਾਰ ਲੋਕ ਵੀ ਕਾਣ ਤੇ ਪਏ ਆ ਵੀ ਕਰੀਏ ਕਿਆ, ਡੰਗਰ ਹੀ ਨਹੀਂ ਹੈਗੇ।
ਤੇ ਡੰਗਰੇ ਨਹੀਂ ਆ ਰਹੇ ਹੁਣ, ਡੰਗਰੇ ਨਹੀਂ ਘਟ ਗਏ ਜਦ ਹੁਣ ਤੂੜੀ ਕਾ ਕਰੂਗੇ?
ਆਪਣੇ ਪਿੰਡ 'ਚ ਕਿੰਨੇ ਕੋਲ ਆ?
ਉਹ ਰਹਿੰਦੇ ਖੁਦ ਜਿਹੜੇ ਗੱਠਾਂ ਬਣ ਗਈਆਂ, ਇਹਨਾਂ ਨੇ ਕਰਤੀਆਂ, ਇਹਨਾਂ ਨੇ ਖਿੱਚਦਾ ਕੰਮ।
ਲੈ ਕਿਹੜਾ ਡੰਗਰ ਇਹਨਾਂ ਨੇ ਖਿੱਚਤਾ ਕੰਮ।
ਹਾਂ
ਸਾਰੀ ਤੇਰੀ ਹੁਣ ਮਸ਼ੀਨਾਂ ਦੇ ਜਿੰਨੀਆਂ
ਸ਼ਹਿਰ 'ਚ ਜ਼ਿਆਦਾ ਇਹੀ ਚੱਲਦਾ ਕੰਮ।
ਹਾਂ ਹਾਂ ਹਾਂ,
ਅੱਗੇ ਆਪਣੀ ਤੂੜੀ ਜਾਂਦੀ ਸੀ ਉੱਪਰ ਨੂੰ, ਆਪਣਾ ਹਿਮਾਚਲ ਨੂੰ, ਸਭ ਪੰਡਾਂ ਗਈਆਂ ਇੱਥੋਂ,
ਹਾਂ, ਸਭ ਪੰਡਾਂ ਗਈਆਂ।
ਗੱਠਾਂ ਜਾਂਦੀਆਂ ਸਭ ਹੈ, ਚਿੱਕੀਆਂ ਜਾਂਦੀਆਂ ਸਭ।
ਸਾਰੀਆਂ ਪੰਡਾਂ ਗਈਆਂ ਜਿੰਨੀਆਂ ਬਣਾਈਆਂ ਇਹਨਾਂ ਨੇ।
ਇਹ ਉਹੀ ਤਾਂ ਇਹਨਾਂ ਨੂੰ ਨਜ਼ਾਰਾ ਏ। ਹੁਣ ਅਗਲੇ ਨੇ ਕਹਿਣਾ ਤੂੜੀ ਰਲਾਓ, ਪਾਓ, ਆਹ ਕਰੋ, ਉਹਨੂੰ ਚੱਕ ਕੇ ਚੱਲ।
ਹੂੰ
ਨਾ ਭੇਜਦੇ ਵਿੱਚ ਐਨ ਚਿੱਟੀ
ਉਹ ਤਾਂ
ਹਾਂ,
ਨਿਕਲਦੀ ਜਿਹੇ ਜਿਹੇ ਬੰਨੇ ਹੋਏ ਆ।
ਐਨ ਮੋੜੀ ਵੀ
ਮੋੜੀ ਵੀ ਹਾਂ।
ਮੋੜੀ ਵੀ ਐਨ।
ਹੁਣ ਵਾਲੀ ਵੀ ਪੱਲੀ ਪਾ ਨਾ ਪਾ, ਤੂੰ ਹੀ ਨਿਕਲਦੀ ਜਾਏ ਗੱਠ ਵੱਢਦੇ ਰੱਸੀ।
ਹਾਂ, ਉਹ ਸਭ ਕੇ ਬਗਲ ਨੂੰ ਵੀ ਹਵਾ ਚੱਲੀ, ਸਿਆਲ ਚ ਆਉਣੇ ਨਾਲੇ ਕਰੀ ਜਾਂਦੇ ਆਪਣੇ।
ਨਹੀਂ, ਇਹ ਦੂਈ ਵੀ ਕਹਿੰਦਾ ਚਾ- ਚਾਚਾ ਦੂਈ ਵੀ ਕਹਿੰਦਾ ਅਚਾਰ ਵਾਲੀ।
ਕਿਹੜੀ ਅਚਾਰ ਵਾਲੀ ਤਾਂ ਚੱਲ ਹੈਗੀ ਜਿਹੜੀ ਹੈਗੀ ਆ, ਪੰਡਾਂ ਵਾਲੀ ਬਹੁਤ ਲੋਟ ਹੈ, ਬਹੁਤ ਲੋਟ ਹੈ ਪੰਡਾਂ ਵਾਲੀ।
ਆ ਦੂਈਆਂ ਪਰਾਲੀ ਜੀ, ਪਰਾਲੀ ਦੀਆਂ ਗੱਠਾਂ ਬਹੁਤ ਗਈਆਂ।
ਹਾਂ
ਐ ਨਹੀਂ ਯਾਰ, ਹੁਣ ਆਹ ਜਿਹੜਾ ਛਿਲਕਾ ਏ ਸੈਲਰ ਵਾਲਾ, ਇਹਦਾ ਰੇਟ ਘਟਾਤਾ ਪਰਾਲੀ ਨੇ, ਇਹਦਾ ਵੀ ਮੰਦਾ ਪਿਆ ਪਿਆ।
ਹਾਂ ਹੋਰ
ਸਾਰੀ ਇੱਕ ਚੀਜ਼ ਨੂੰ ਫਰਕ ਪੈਂਦਾ।
ਹੂੰ
ਚੱਲ ਬਾਕੀ ਬਾਈ ਚੱਲੀ ਜਾਣਾ ਇਹ ਤਾਂ ਸਾਰਾ ਕੁਛ ਹੁਣ ਸਭ ਦੇ ਨਾਲ ਹੀ ਆ।
ਹਾਂ ਸਭ ਦੇ ਨਾਲ ਹੀ ਹੈ। ਮੀਂਹ ਤਾਂ ਪਊਗਾ ਤੇਰਾ ਯਾਰ ਹੁਣ,
ਮੀਂਹ ਤਾਂ ਨਹੀਂ, ਇਹ ਤਾਂ ਨਹੀਂ ਜਾਂਦਾ।
ਇਹ ਪੈ ਕੇ ਜਾਊਗਾ ਹੁਣ।
ਸਵੇਰ ਦਾ ਡਰਾਮ ਉਹ ਦੰਦਾ ਮਾੜੇ ਛਿੱਟੇ ਜੇ ਵੀ ਰਾਤ ਨੂੰ ਸੌ ਲਓ।
ਅੱਜ ਨਹੀਂ ਦੱਸਿਆ ਤਾਂ ਕੱਲ੍ਹ ਨੂੰ ਹੈ, ਕੱਲ੍ਹ
ਕੱਲ ਕੱਲ ਘੱਟ ਦੱਸਦਾ ਤਾਂ ਅੱਜ ਜ਼ਿਆਦਾ ਦੱਸਦਾ।
ਅੱਜ ਜ਼ਿਆਦਾ ਦਾ
ਨੂੰ ਹੈ ਹੀ, ਕੱਲ੍ਹ ਨੂੰ ਹੈ, ਛੱਬੀ ਦਾ ਦੱਸਦੇ ਤੇ।
ਆਹੋ ਤਿੰਨ ਦਿਨ ਆ ਬਾਈ,
ਅੱਛਾ,
ਤਿੰਨ ਦਿਨ ਦੱਸਿਆ।
ਤਿੰਨ ਦਿਨ ਆ ਇਹ, ਤਿੰਨ ਦਿਨ ਮੈਂ ਤਾਂ ਕੁਛ ਨਾ ਕੁਛ ਕਰੂਗਾ ਹੀ ਇਹ।
ਹੂੰ, ਹੱਲਾ ਗੁੱਲਾ ਦਿਖਾ ਕੇ ਜਾਊ।
ਹਾਂ
ਮੋਹਾਲੀ ਪੈ ਰਿਹਾ ਅੱਜ।
ਪੈ ਰਿਹਾ
ਪੈਂਦਾ ਹੁਣ। ਅੱਛਾ ਆਪਣੇ ਹੀ ਪੈ ਲਿਆ ਸਵੇਰੋਂ
ਸਵੇਰੇ ਤਾਂ ਉਹ ਤਾਂ ਕੁਛ ਨਹੀਂ ਤਾਂ।
ਆਪਣਾ ਤਾਂ ਕਿਹੜਾ ਪਿਆ?
ਗਿਰੀ ਤਾਂ ਹੈ ਭੂਰ ਜੀ,
ਹਾਂ, ਪਰ ਲੱਗਦਾ ਤਾਂ ਵੀ ਆਊਂਗਾ ਇਹ।
ਜਿਹੜਾ ਹੁਣ ਹਿਸਾਬ ਨਾਲ ਹੋਣਾ ਇਹ ਰਾਤ ਨੂੰ ਗਿਰੂਗਾ ਮਾੜਾ ਮੋਟਾ, ਕੱਲ ਨੂੰ ਗਿਰਨ ਲੱਗ ਜੂਗਾ।
ਹੂੰ, ਉਹ ਵਿੱਚ ਨੂੰ ਘੁਰਿਆ ਪਿਆ।
ਹੂੰ
ਆਪਣੇ ਤਾਂ ਕੱਲ ਨੂੰ ਪਊਗਾ, ਅੱਜ ਨਹੀਂ ਪੈਂਦਾ, ਕੱਲ ਨੂੰ ਪਊਗਾ।
ਹਾਂ ਅੱਛਾ
ਕੱਲ ਤੇ ਹੀ ਬਾਅਦ।
ਕੱਲ੍ਹ ਨੂੰ ਜਾ ਕੇ ਅੱਗੇ ਰਾਤ ਨੂੰ ਪੈ ਸਕਦਾ ਜਾਂ ਕੱਲ੍ਹ ਨੂੰ,
ਅੱਜ ਨਹੀਂ ਪੈਂਦਾ, ਕੱਲ ਤੇ ਬਾਅਦ ਪਊਗਾ।
ਕਿਆ ਪਤਾ ਭਾਈ, ਰੱਬ ਦੀਆਂ ਰੱਬ ਜਾਣੇ। ਇਹਦੇ ਤਾਂ
ਸਿੱਧਾ ਬੱਦਰਾ ਪੈ ਜਾਵੇ, ਹਵਾ 'ਚ ਅੱਖਰ ਗੋਲੇ ਗਾਲੇ ਨਾ ਆਣ, ਸਿੱਧਾ ਬੱਦਰਾ ਪੈ ਜਾਵੇ ਫਿਰ ਕੁਛ ਨਹੀਂ ਹੈਗਾ।
ਹਾਂ ਜਾਂ ਫੇਰ ਕੁਛ ਨਹੀਂ।
ਠੀਕ ਨਹੀਂ, ਪੈ ਚਾਹੇ ਜ਼ਿਆਦਾ ਹੀ ਜਾਵੇ, ਪਵੇ ਸਿੱਧਾ।
ਹਾਂ, ਕਿਉਂਕਿ ਹੁਣ ਇੰਨਾ ਦਾ ਫਿਰ ਵੀ ਪਾਣੀ ਉਹ।
ਜੇ ਹੁਣ ਹਵਾ ਚੱਲ ਗਈ ਨਾਲ ਤਾਂ ਵੀ ਖਰਾਬ, ਐਨ ਪੈ ਗਈ ਤਾਂ ਵੀ ਖਰਾਬ।
ਤੈਂ ਕਿੰਨੇ ਕੁ ਦਿਨ ਪਹਿਲਾਂ ਲਾਇਆ ਪਾਣੀ?
ਮੈਨੂੰ ਤਾਂ ਹੋ ਗਏ, ਮੈਂ ਕਹਿੰਦਾ ਪੰਦਰਾਂ ਦਿਨ ਹੋ ਗਏ ਲਾਏ ਨੂੰ ਪਾਣੀ, ਪੰਦਰਾਂ ਦਿਨ ਹੋ ਗਏ ਮੈਨੂੰ।
ਮੇਰੇ ਬਾਅਦ ਆਪਾਂ ਇਕੱਠੇ ਹੀ ਲਾਇਆ ਫਿਰ। ਮੈਨੂੰ ਵੀ ਹੋ ਗਏ ਪੰਦਰਾਂ ਦਿਨ।
ਦੋ ਤੇ ਤਿੰਨ ਦਿਨ ਮੈਂ ਖਤਮ ਹੋ ਗਿਆ, ਦਿਨ ਰਾਤ ਕਰਕੇ ਲਾਤਾ ਤਾ ਮੈਂ। ਆ ਮੇਰੇ ਤਾਂ ਦੂਆ ਪਾਣੀ ਦੀ ਤਿਆਰੀ ਤੀ ਹੁਣ।
ਮੈਂ ਵੀ ਇੱਕ ਦਿਨ ਡੈਡੀ ਨੇ ਲਾਤਾ ਇੱਧਰ ਸਾਰਾ, ਇੱਕ ਦਿਨ ਉੱਧਰ ਪੈਪ ਵਿਛਾ ਕੇ ਉੱਧਰ ਲਾਤਾ ਮੈਂ।
ਹਾਂ
ਮੇਰੇ ਕੋਲ ਕਿਹੜੇ ਹੁਣ ਹੈਗੀ ਇੰਨੀ ਕਣਕ।
ਹੂੰ ਮੈਂ ਤਾਂ ਠੀਕ ਹੈ, ਥੋੜਾ ਤਾਂ ਪੈਣਾ ਹੀ ਹੈ ਜੇ ਹੁਣ।
ਮੰਡ ਮੰਡੇ ਕਣਕ ਕਿਵੇਂ ਆ?
ਕਣਕ ਬਹੁਤ ਵਧੀਆ,
ਐਤਕੀ ਸਭ ਦੀਆਂ ਵਧੀਆ ਕਣਕ ਆ।
ਕਣਕ ਬਹੁਤ ਵਧੀਆ, ਜਿਹੜੀ ਦੁਬਾਰਾ ਹੀ ਬੀਜੀ ਤੇ ਸੀ ਉਹ ਬਹੁਤ ਟੌਪ ਦੀ ਕਣਕ ਹੈ, ਉਹਦੇ ਉੱਪਰ ਨਾ ਉਰਲੀ ਦੇ ਉੱਪਰ ਆ ਉਹ।
ਹਾਂ, ਉਹ ਤੇ ਵੀ ਉੱਪਰ ਹੈ। ਦੇਖ ਲੈ ਰੱਬ ਨੇ ਕਿਆ ਦੇਣਾ, ਵੱਧ ਦੇਣਾ ਤੈਨੂੰ।
ਹਾਂ ਬਹੁਤ ਟੌਪ ਦੀ ਖੜੀ ਆ ਬਾ ਹੁਣ, ਬਾਕੀ ਮਹਾਰਾਜ ਦੇ ਹੱਥ 'ਚ ਹੈ। ਠੀਕ ਨਹੀਂ, ਰਾਲੂ ਦੇ ਨਾਲੇ ਗਈ, ਪੰਦਰਾਂ ਦਿਨ ਦਾ ਫਰਕ ਪੈ ਗਿਆ।
ਹੂੰ, ਬਰਾਬਰ ਹੋ ਗਈ।
ਜਿਹੜੀ ਦੂਈ ਕਣਕ ਦੀ ਉਹਦੇ ਬਰਾਬਰ ਹੋ ਗਈ ਐਨ।
ਹੂੰ,
ਵੱਢਣੇ ਬਰਾਬਰ ਆਉਣੀ ਹੈ।
ਵਾਹ, ਚਾਹੇ ਸਾਲੀ
ਹਾਂ,
ਹਾਂ,
ਮਹੀਨਾ ਲੇਟ ਬੀਜਦੇ, ਵੱਢ ਬਰਾਬਰ ਹੁੰਦੀ ਹੈ
ਬਰਾਬਰ ਹੋਣੀ ਹੈ।
ਵੱਢ ਬਰਾਬਰ ਹੋਣੀ।
ਨਾ। ਕੱਦ ਬਾਈ ਬਾਈ ਉੱਥੇ ਜਾ ਰਹੀ ਉਹ ਜਿਹੜੀ ਪਹਿਲਾਂ ਬੀਜੀ ਵੀ ਨਾ ਮੇਰੇ ਨਾਲ ਮੌੜੇ ਮੌੜੇ ਦੀ ਕਣਕ ਤੀ ਸਾਡੇ ਨਾਲ, ਉਹਦੇ ਬਰਾਬਰ ਹੋ ਗਏ ਐਨ।
ਹਾਂ, ਰੇਹ ਪਾਇਆ ਹੋਇਆ ਤਾ ਬਹੁਤ। ਹਾਂ ਹਾਂ ਹਾਂ, ਕਿਉਂ ਜੇ ਰੇਹ ਡਬਲ ਰੇਹ ਪੈ ਗਿਆ ਉਹ ਵੀ।
ਡਬਲ ਰੇਹ ਪਿਆ,
ਆ ਡਬਲ ਰੇਹ
ਹਾਂ,
ਦੋ ਦੋ ਟੋਟੇ ਤਾਂ ਪਹਿਲਾਂ ਹੀ ਪਾਏ ਅਸੀਂ,
ਪੈ ਗਿਆ।
ਵਾਹ ਭਈਆ ਹੋ ਗਿਆ ਜ਼ਿਆਦਾ ਫਿਰ।
ਵਾਹ ਬਈ।
ਦੋ ਦੋ ਟੋਟੇ ਪਹਿਲਾਂ ਪਾਏ, ਟੋਟਾ ਟੋਟਾ ਫੇਰ ਮਾਰਿਆ।
ਹਾਂ, ਇਹ ਬਸ ਹੀ ਹੈ।
ਵਾਹ ਵਾਲੀ ਜਾਂਦੀ ਛਾਲਾ ਮਾਰਦੀ।
ਹਾਂ, ਮੈਂ
ਅੱਛਾ ਮੈਨੂੰ ਕਹਿੰਦਾ ਸਪਰੇਅ ਕਰਦੇ, ਮੈਂ ਗਿਰਜੇ ਨਹੀਂ ਤਾਕਤ ਦੀ ਸਪਰੇਅ ਕਰਦੇ ਕਹਿੰਦਾ, ਮੈਂ ਹੁਣ
ਨਹੀਂ, ਤਾਕਤ ਹੀ ਨਹੀਂ। ਨਾ ਨਾ ਨਾ।
ਮੈਂ ਅਠੱਤੀ ਗੱਲਾਂ 'ਚ ਮੈਂ ਗੇਰ ਕੇ ਨਾ ਟਾਲ ਪਰ ਉਹ ਬੀਜੀ ਵਾਲੀ ਜਿਹੜੀ ਦੂਈ ਕਣਕ ਹੈ ਨਾ, ਮੈਂ ਬੂਟੇ ਉਹਦੇ ਨਾਲ ਦੀ ਹੋਈ ਹੋਈ ਹੈ।
ਕੁਛ ਨਹੀਂ ਲੋੜ ਇਹਨੂੰ। ਹਾਂ ਆਹੋ ਫਿਰ
ਹੂੰ, ਉੱਧਰ ਸਪਰੇਅ ਕਰੀ ਆ।
ਉੱਥੇ ਸਪਰੇਅ ਕਰੀ ਹੈ ਕੱਖ ਦੀ ਕਰਕੇ, ਕੱਖ ਦੀ ਕਰੀ ਪਹਿਲਾਂ।
ਕਾਹਦੀ? ਕੱਖ ਜੇ ਦੀ। ਵਿੱਚ ਸਰੋਂ ਜੀ ਪਈ ਸੀ।
ਹੁਣ ਕੱਲ ਰੇੜਿਆ ਯੂਰੀਆ ਆਹ ਸਾਲਿਆ ਆਹ ਸਾਲੀ ਤਾਕਤ ਵਾਲੀ, ਮਤਲਬ ਕਿਆ ਕਹਿੰਦੇ ਇਹਨੂੰ, ਬੂਸਟਰ ਬਾਸਟਰ ਜਾਂ ਪਰਸੋਂ ਹੂੰ ਪਾਤਾ।
ਪਾਏ ਤਾਂ। ਅੱਛਾ, ਪਾ ਪਾ ਤਾ।
ਬੂਸਟਰ ਵਾਲੇ ਖੇਤ ਦਾ ਜ਼ੋਰ ਲੱਗਿਆ ਵਾ ਹੁੰਦਾ ਬਾਈ, ਕੁਛ ਵੀ ਕਹੀ ਜਾ ਤੂੰ।
ਹਾਂ, ਉਹ ਤਾਂ ਫਾਲਤੂ ਚਾਹੀਦਾ, ਜਿੰਨਾ ਦੇ ਸਕਦਾ ਪਾ ਉਹਨੂੰ।
ਹਾਂ, ਉਹਦੇ ਮੈਂ ਹੁਣ ਕਣਕ ਤਾਂ ਹਿਸਾਬ ਦੀ ਹੋਣੀ ਆ, ਲੇਟ ਹੋ ਗਈ ਤੀ, ਲੇਟ ਹੋ ਗਈ ਤੀ ਕਣਕ।
ਹੈਂ ਹਾਂ, ਚੱਲ ਜਿਹੜੀ ਹੋਈ ਲਾਹੇ ਦੀ ਹੋਵਾ।
ਹਾਂ, ਜਿਹੜੀ ਹੋਈ ਠੀਕ ਹੈ।
ਹਾਂ।
ਗਾਹਾਂ ਕਰਕੇ ਲੇਅਰ ਕਰਕੇ ਧਾਨ ਲਾ ਦੂੰਗੇ, ਧਾਨਾਂ ਦੇ ਬਾਅਦ ਫਿਰ ਗੰਨਾ, ਫਿਰ ਬੂਟਾ ਲਾ ਦੇਣਾ, ਠੀਕ ਨੀ?
ਹਾਂ, ਫੇਰ ਬੂਟਾ। ਹਾਂ, ਮੋਢੇ 'ਚ।
ਹਾਂ, ਬੂਟਾ ਲਾ ਦੇਣਾ ਫਿਰ।
ਇੱਧਰ ਹੁਣ ਤਾਂ ਤੇਰੇ ਕੋਲ ਰਿਹਾ ਹੀ ਨਹੀਂ ਕੋਈ ਨਵੇਂ ਸਾਲ ਨੂੰ ਬੂਟਾ।
ਕਿਹੜਾ
ਉਹੀ ਰਹਿੰਦਾ ਕਿ ਉਹ ਵੀ ਵਿਕ ਗਏ ਤੇ ਜਿਹੜੇ ਉੱਥੇ ਵਾਲੇ ਉਹ ਪਟਾ ਤੇ ਉਹ ਪਿੱਛੇ ਉਹ ਖੜੇ ਆ।
ਕਿਹੜੇ? ਉਹ ਤਾਂ ਵੇਚ, ਉਹ ਤਾਂ ਪਟਾ ਤੇ ਤੇ ਉਹ ਖੜੇ ਆ ਜਾਂ ਉਹ ਖੜੇ ਆ ਜਾਂ ਉਹ ਵੀ ਧਾਨਾਂ ਥਾਈ ਪੱਟੇ ਹੋ ਜਾਣੇ।
ਕੱਟੇ ਹੋ ਜਾਣੇ।
ਹਾਂ, ਧਾਨਾਂ ਤੱਕ ਹੋ ਜਾਣਾ ਰੇਟ ਉਹਦਾ।
ਬੂਟਾ ਤਾਂ ਮੈਂ ਜਾਂ ਲਵਾਈ ਇੰਨੀ ਹੋ ਗਈ, ਮੈਂ ਹੁਣ ਮੈਂ ਲਾਉਣਾ ਹੀ ਨਹੀਂ ਇਸੋਂ। ਪਹਿਲਾਂ ਸਲਾਹ ਪੂਰੀ ਦੀ,
ਉਹ ਇਹਦਾ ਰੇਕ ਸਾਲ ਚਾਚੇ ਐਂ ਚੱਲਣਾ ਇਹ ਘੱਟੋ ਘੱਟ ਪੂਰੇ ਪੰਜ ਸਾਲ ਲਗਾਤਾਰ ਆਹੀ।
ਪੂਰੀ ਪਹਿਲਾਂ ਪੂਰੀ ਸਲਾਹ ਦੀ, ਮੈਂ ਬਹੁਤ ਲਵਾਈ ਹੋ ਗਈ। ਮੈਂ ਦੋ ਸਾਲ ਫਸਲੇ ਲੈ ਲਈਏ ਪੂਰੀ, ਹੁਣ ਦੋ ਸਾਲ ਫਸਲ ਲੈ ਲਈਏ, ਠੀਕ ਨਹੀਂ ਗੱਲ?
ਹੈਂ ਹਾਂ।
ਹੂੰ
ਲਵਾਈ ਲਵਾਈ ਤਾਂ ਚਾਚੇ ਐਂ ਚੱਲਣੀ ਆ।
ਉਹਦੇ ਬਾਅਦ ਦੇਖਾਂਗੇ ਹੁਣ।
ਹੁਣ ਬੂਟਾ ਹੈ ਵੀ ਕੁਛ ਨਹੀਂ ਹੈਗਾ ਯਾਰ, ਗਾਂ ਹੋਰ ਦਰਖਤ ਨਹੀਂ ਨਾ ਕੋਈ। ਰੇਟ ਤਾਂ ਚੱਲ ਥੋੜਾ
ਆਹੋ,
ਉਹਦਾ
ਬਹੁਤਾ ਘੱਟ ਜੂ, ਇੰਨਾ ਨਹੀਂ।
ਹੈ
ਉਹਦਾ ਪਸਵਾੜਿਆਂ 'ਚ ਵੀ ਲਾਏ ਹੋਏ ਆ, ਕੋਈ ਜਗ੍ਹਾ ਨਹੀਂ ਛੱਡੀ ਹੋਈ।
ਹਾਂ, ਛੱਡੀ ਨਹੀਂ।
ਪਥਵਾੜਿਆਂ ਮੈਂ ਲੱਗ ਗਏ ਬਾਈ, ਲੱਗ ਗਏ ਪਥਵਾੜਿਆਂ 'ਚ, ਪਥਵਾੜਿਆਂ 'ਚ ਲੱਗ ਗਏ।
ਸਹੀ ਗੱਲ ਆ। ਅਗਲਾ
ਪਥਵਾੜਿਆਂ ਮੈਂ ਵੀ ਤਾਂ ਲੱਗਦੇ ਸਾਡੇ ਡੰਗਰੇ ਨਹੀਂ ਰਹੇ ਜਦ ਹੁਣ।
ਹਾਂ, ਡੰਗਰੇ ਦੇ ਨਾ ਗੋਆ ਸਿੱਟਦੇ ਆ ਨਾ ਕੁਛ
ਤੂੰ ਆਏਂ ਦੇਖ ਲੈ,
ਹਾਂ
ਆ।
ਉਹ ਆਏਂ ਦੇਖ ਲੈ, ਉਹ ਸਾਨੇ ਕੋ ਸੋਡੇ ਵਾਲੇ ਦਾ ਵਿੱਚ ਲਾਉਣੇ ਨੂੰ ਉਹ ਸਾਲੇ ਸੁਆਹ ਘੇਰ ਕੇ ਫੇਰ ਲਾਈਏ।
ਹਾਂ,
ਜੇ ਸਾਲੇ ਜੜ ਪਹਿਲੀ ਗੱਲ ਤਾਂ ਗਰਮੀਆਂ 'ਚ ਹੋਣੇ ਨਹੀਂ, ਪਾਣੀ ਸੁੱਕ ਜਾਣਾ ਉਹਨਾਂ ਨੇ।
ਹੂੰ ਸੁੱਕ ਜਾਣਾ।
ਜੇ ਹੋ ਵੀ ਗਏ ਤਾਂ ਕਿ ਸਾਲੇ ਕੋਠੇ ਵੀ ਗਿਰੂਗੇ, ਜਾਂ ਉਹਨੇ ਜੜੇ ਨਹੀਂ ਭੈਣ ਚੋਦੀ ਸੁਆਹ 'ਚ ਹੋਣਾ।
ਆ
ਕਿੱਥੇ?
ਆਹ ਜੇ ਲਾਏ ਉੱਥੇ ਉਹ ਢੇਰ ਦੇ ਕੋਲ, ਆ ਢੇਰ 'ਚ
ਇੱਥੇ ਤਾਂ ਲਾਈ ਨਹੀਂ ਸਾਹਮਣੇ, ਉੱਥੇ ਢੇਰ ਦੇ ਕੋਲ ਲਾਤੇ।
ਅੱਛਾ,
ਹੂੰ ਸਵਾਹ ਪਾਈ ਵੀ ਉੱਥੇ ਪੂਰੀ,
ਸੁਆਹ ਪਾ ਕੇ ਨਾ ਲਾਏ ਵੇ ਉੱਥੇ, ਤਾਂ ਹੀ ਮੈਂ ਕਹਿੰਦਾ ਹਰ ਸੁਆਹ ਉੱਥੇ
ਉਹਦੇ ਵਿੱਚ ਪਾ
ਉੱਥੇ ਹੀ ਬੂਟੇ ਲਾਤੇ ਕੈਮੀਕਲ।
ਉਹਦੇ ਬੂਟੇ ਲਾਤੇ।
ਲਾਹਾ।
ਜੇ ਤਾਂ ਹੁਣ ਗਰਮੀਆਂ 'ਚ ਬਹੁਤ ਔਖਾ ਸਾਂਭਣਾ, ਜੇ ਜੇ ਪੈਪ ਪੂਪ ਲਾ ਕੇ ਸਾਂਭੀ ਵੀ ਗਿਆ।
ਜਿਹੜਾ ਜਿਹਨੇ ਬੂਟਾ ਪਾਣੀ ਗਰਮੀ ਮੈਂ ਸਾਂਭ ਲਿਆ ਤਾਂ ਬੂਟਾ ਹੋਣਾ ਨਹੀਂ ਹੁੰਦਾ ਹੀ ਸੀ।
ਹਾਂ ਉਹੀ ਹੈ। ਹਾਂ ਨਹੀਂ ਨਹੀਂ
ਨਹੀਂ ਹੁੰਦਾ।
ਗਰਮੀ ਮੈਂ ਪੂਰਾ ਪਾਣੀ ਚਾਹੀਦਾ ਇਹਨੂੰ।
ਹੂੰ ਯਾਰ ਰੋਜ਼ ਲਾਈ ਜਾ।
ਰਜਾ ਕੇ ਰੱਖੋ।
ਹਾਂ, ਤਾਂ ਹੁਣ ਗੰਨੇ ਤੇ ਗਏ ਵੇ ਆ।
ਉਹ ਗੰਨੇ ਵਾਲੇ ਹਲ ਦੇ ਆਂਦੇ ਤੇ ਉਹ ਖੜੇ ਆ ਕਿਹਦੇ ਵਾਲੇ?
ਆ ਤਾਂ ਜੱਗੇ ਵਾਲੇ ਆ, ਮੈਂ ਧੋ ਕੇ ਖੜਾ ਕੇ ਆਉਣੇ ਯਾਰ। ਆਹ ਟਰੈਕਟਰ ਹੀ ਨਹੀਂ ਹੈਗਾ ਉਰੇ।
ਪੰਮੇ ਪੰਮੇ ਵਾਲੇ ਪੰਜ ਵਾਲੇ ਆ।
ਪੰਮੇ ਦੇ ਪੰਜ ਹੈ, ਪੰਮੇ ਦੇ ਪੰਜ ਆ। ਹਾਂ, ਇਹ ਚਾਰ ਆ, ਉਹ ਪੰਜ ਆ, ਪਤਾ ਨਹੀਂ ਪਤਾ ਨਹੀਂ ਭਾਈ ਚਾਰ ਹੀ ਹੈ, ਪਤਾ ਪੰਜ ਹੈ, ਪੰਜ ਆ ਉਹ,
ਉਹ ਚਾਰ ਆ, ਉਹੀ ਪਾ ਪੰਜ ਆ, ਪੰਜ ਆ, ਉਹ ਪਾ ਕੇ ਲਿਜਾਊ ਮੈਂ ਵੀ ਵੇਚਣਾ।
ਪੰਜ ਆ ਉਹ। ਦੂਏ ਤਾਂ ਗਏ ਵੇ ਆ, ਹੋਰ ਪਾਸੇ ਗਏ ਵੇ ਤੇ ਉਹ ਕਿਤੇ ਉੱਤੇ ਗਾਹਾਂ ਹੋਰ ਲੈ ਗਿਆ।
ਆਹੋ, ਇਹ ਤਾਂ ਜਾਈ ਜਾਂਦਾ।
ਹਾਂ,
ਪੰਮੇ ਦਾ ਐਤਕੀ ਦੇਖਦੇ ਆ ਤਜਰਬਾ ਉਹਦੇ ਵਾਲਾ, ਪਿਆਜ਼ਾਂ ਵਾਲਾ ਵਧੀਆ ਰਹਿਣਾ।
ਕਿਹਦੇ ਵਾਲਾ? ਅਜੇ ਸੌ ਪਰਸੈਂਟ ਪੈ ਗਿਆ ਪਿਆਜ਼ ਤਾਂ ਪਹਿਲੀ ਦੋ
ਹਾਂ ਇਹ ਨਹੀਂ ਪਤਾ ਹੁੰਦਾ।
ਹਾਂ, ਪਰ ਇਹ ਵੀ ਆ
ਆਂਦਾ ਜੇ ਚੋਈ ਆ ਗਈ ਤੇ ਪਿਆਜ਼ ਕਿੱਥੇ ਅੱਜ ਇੰਨਾ ਵੀ ਦੱਸਿਆ ਪਿਆ ਉੱਥੇ ਨੂੰ ਆਉਣਾ
ਉੱਤੇ ਹੀ ਲੱਗਣਾ ਸਾਰਾ ਪਾਣੀ।
ਉਹ ਚੋਈ ਦਾ ਨਹੀਂ, ਜੇ ਦੂਆ ਕੰਮ ਹੋ ਗਿਆ ਤਾਂ ਇਹ ਤਾਂ ਨਾਜ਼ੁਕ ਹੈ ਫਸਲ, ਇਹਦਾ ਭੈਣ ਚੋ ਸਫਾਇਆ ਕਰ ਦੇਣਾ ਵਿੱਚ ਖਤਮ ਕਰ
ਸਾਰਾ ਹੀ। ਹਾਂ, ਵਿੱਚੇ ਖਤਮ ਆ ਜਦੀ ਜਦੀ ਖਤਮ ਆ ਇਹ।
ਪਨੀਰੀ ਵੀ ਮਹਿੰਗੀ ਬਹੁਤ ਆ।
ਦੇਣਾ ਜਦੇ।
ਕਿੰਨੇ ਦੇ
ਇਹ
ਪਨੀਰ ਤਾਂ ਮਹਿੰਗੀ ਹੋਈ
ਗਿਆ?
ਤਾਂ ਸਾਲੇ ਬਣੇ ਹੋਏ ਨੂੰ ਆਉਣੇ ਪੈਣ ਮੈਂ ਗਲ ਜਾਂਦਾ
ਵੀ ਹੈ। ਜਿਹਦਾ
ਉਹ ਵੀ ਗਲ ਜਾਂਦਾ।
ਸਾਰਾ।
ਨਾ ਪਿਆ ਵੀ ਤਾਰਾ ਪੰਮੇ ਦਾ ਪਿਆਜ਼ ਹੋਊਗਾ ਵਧੀਆ।
ਹਾਂ
ਜੇ ਹੁਣ ਮੀਂਹ ਜਿਹੜਾ ਕਹਿੰਦਾ ਸੱਤਰ ਅੱਸੀ ਸੌ ਦੱਸਿਆ ਵਾ, ਚੋਈ ਫਿਰ ਆਉਣੀ ਆਉਣੀ ਹੈ।
ਹਾਂ, ਕਿਉਂਕਿ ਉੱਪਰ ਪਾਣੀ ਵੀ ਲੱਗ ਲਏ ਕਣਕਾਂ ਨੂੰ।
ਹਾਂ ਨਾ ਤਾਂ ਦੱਸਤੀ ਗੱਲ, ਪਾਣੀ ਤਾਂ ਲੱਗਿਆ ਪਈ ਆ। ਜੇ ਮੀਂਹ ਜ਼ਿਆਦਾ ਪੈ ਗਿਆ ਥੋੜਾ ਰਾਤ ਰਾਤ ਤੋੜ ਦਿੰਦਾ ਪਾਣੀ।
ਹੂੰ।
ਪੰਗਾ ਹੋਰ ਪੈਂਦਾ ਕਿਤੇ ਮੀਂਹ ਦਾ ਪਾਣੀ ਥੋੜਾ ਹੋਣਾ ਹੈ। ਹਰੇਕ ਪਿੰਡ ਮਾ ਟੋਭਾ ਉਛਲ ਕੇ ਚੱਲਦਾ ਫਿਰ।
ਭਰੇ ਪਏ।
ਟੋਬੇ ਦਾ ਪਾਣੀ ਆ।
ਫੇਰ ਹੁਣ ਕਮਾਲ ਵਾਲਾ ਟੋਭਾ ਉਛਲਣਾ, ਪਾਣੀ ਤੁਰ ਪੈਣਾ,
ਹਾਂ,
ਹਾਂ,
ਠੀਕ ਨਹੀਂ?
ਉਹ ਸਾਰਾ ਇੱਥੇ ਨੂੰ ਆਉਣਾ।
ਖੁਦ ਖੇਤਾਂ ਦਾ ਰਲ ਜਾਂਦਾ ਨਾਲ ਟਰੈਕਟਰਾਂ ਮਾਰਦਾ ਪਾਣੀ ਮ- ਮਾਰਦਾ ਹੈ। ਹੁਣ ਆ ਤੇਰਾ ਅੱਜ ਮਾੜਾ ਜਿਹਾ ਮੀਂਹ ਪੈ ਜਾਵੇ, ਸਾੜੀ ਹੋਈ ਜਦੇ ਆ ਜਾਂਦੀ ਆ, ਟੋਭਾ ਉਛਲ ਜਾਂਦਾ।
ਭਰਿਆ ਹੋਇਆ।
ਜਗਦੀਪ ਵਾਲੇ ਚ ਨੂੰ ਤਾਂ ਨਹੀਂ ਆਉਂਦਾ ਪਾਣੀ?
ਕਿਹੜਾ?
ਉਹ ਉੱਚਾ, ਉਹ ਉੱਚਾ, ਉਹਦਾ ਲੋਟ।
ਜਗਦੀਪ ਵਾਲਾ ਤਾਂ ਉੱਚਾ ਖੇਤ ਆ, ਉਹ ਤਾਂ ਉੱਚਾ ਖੇਤ ਆ ਉਹਦਾ। ਉਹਦਾ ਤਾਂ ਖੇਤ ਦਾ ਖੇਤ ਦਾ ਪਾਣੀ ਹੈ, ਖੇਤ ਦਾ ਖੇਤ ਮਾ ਰਹਿ ਗਿਆ।
ਹਾਂ,
ਹੁਣ ਜਿਹੜਾ ਹੁਣ ਪਿੱਛੇ ਤੇ ਆ ਕੇ ਤੇ ਉੱਥੇ ਲੱਗਦਾ ਨਾ ਪਾਣੀ ਪੂਣੀ ਪਾਉਣ ਨੂੰ,
ਸਮਾਂ ਕਹਿੰਦਾ ਵੀ ਉੱਤਰਦਾ ਹੀ ਆ ਜਗਦੀਪ ਦਾ ਤਾਂ।
ਉਹਦਾ ਤਾਂ ਉਤਰ ਜਾਂਦਾ ਹੋਣਾ।
ਹਾਂ, ਉੱਤਰ ਜਾਂਦਾ ਉਹਦਾ ਤਾਂ।
ਹੂੰ
ਜਗਦੀਪ ਦਾ ਉੱਚਾ ਨਾ ਇੱਧਰ ਗਾਹਾਂ ਫੋਰਮੈਨਾਂ ਦੇ ਨੀਵੇਂ ਆ।
ਹੂੰ
ਜਗਦੀਪ ਨੇ ਸਿਰੇ ਤੇ ਨਹੀਂ ਲਾਏ ਮੇਰੇ ਖਿਆਲ।
ਕਿਆ ਹੈ?
ਨਾ ਸਾਰੇ ਮੈਂ ਪਿਆ ਜਿਹਦੇ
ਨਾ ਇਹਨੇ ਇਹ ਪੰਮੇ ਨੇ
ਸਾਰੇ ਮਈ ਪੰਮੇ ਨੇ
ਪੰਮਾ ਕਹਿੰਦਾ ਮੈਂ ਤੋਰੀਆਂ ਲਾਉਣੀਆਂ, ਪਤਾ ਨਹੀਂ ਐਂ ਕਰਦਾ ਤਾ ਕੋਈ ਤੋਰੀਆਂ ਲਾਉਣੀਆਂ।
ਉਧਰ ਲਾਊਗਾ ਉੱਪਰ ਤੋਰੀ ਦਾ।
ਅੱਧ ਮਾ ਲੱਗਿਆ ਹੋਇਆ।
ਹਾਂ ਹਾਂ
ਹੈਗੇ ਆ ਇੱਧਰ, ਇੱਧਰ ਲਾਈਨਾਂ ਰਹਿੰਦੀਆਂ।
ਸਿਰੇ ਤੇ ਲਾ ਦੇ।
ਨਹੀਂ ਨਹੀਂ ਰਹਿੰਦੇ ਆ ਜੀ।
ਰਹਿੰਦੇ ਆ ਇਕੱਠੇ, ਐਂ ਕਹਿੰਦਾ ਤੋਰੀਆਂ ਲਾਉਂਗਾ ਮੈਂ। ਮੈਂ ਹੁਣ ਤਾਂ ਪਾਣੀ ਵਾਲੀ ਸਬਜ਼ੀ ਦੇਖ ਲਈ ਕੋਈ ਜਿਹੜੀ ਪਾਣੀ ਮਾ ਹੁੰਦੀ ਹੈ, ਜੇ ਪੈ ਗਿਆ ਹੁਣ
ਆ ਗਿਆ ਉਰੀ ਆ, ਬੈਠਾ ਮੋਟਰ ਪਤਾ ਆ ਗਿਆ।
ਪਾਣੀ ਜਿਹੜਾ ਇੰਨੇ ਏਰੀਏ ਦਾ ਆਉਣਾ ਬਾਈ, ਰੈਲੋ ਸਾਈ ਦਾ ਪਾਣੀ ਆਉਂਦਾ ਉਰੇ ਨੂੰ,
ਹੂੰ, ਮੇਰੇ ਖਾਲੀ ਕਰ ਵੀ ਆਏ
ਹਾਂ
ਸਾਰਾ ਮਨਸੂਏ ਦਾ ਉਰੇ ਨੂੰ ਆਉਂਦਾ। ਫੇਰ ਬਿੰਦਰ ਖਾਲੀ ਕਰ ਥੋੜੋ ਕਰਕੇ ਆਇਆ, ਖੜਾ ਕੇ ਆਇਆ ਹੁਣ ਇਹ ਜਾਣਾ ਆਉਣਾ ਇਹਨੇ।
ਆ ਗਿਆ। ਨਾ ਨਾ ਗਿਆ ਤੇ ਫਿਰ।
ਚਲੇ ਗਿਆ ਦਸ ਸਵੇਰੋਂ ਫਿਰ ਮਿਲ ਤਾਂ ਚੱਲਿਆ ਨਹੀਂ ਜਾਂ ਉਹ ਚੱਲ ਪਿਆ ਮਿਲ, ਫਿਰ ਤੂੰ ਖੜਾ ਕੇ ਆ ਗਿਆ।
ਹਾਂ ਹਾਂ। ਬਿੱਲ।
ਕਿੰਨਾ ਕਿ ਟਰੈਲੀ ਉੱਥੇ
ਸੱਤਰ ਲਾਉਂਦੇ ਆ ਮੇਰੇ ਮੂਹਰੇ।
ਤੇਰੇ ਸੱਤਰ ਹੋ ਗਈਆਂ।
ਹੂੰ।
ਕੱਲ ਸਵੇਰੇ ਇੱਕ ਨਹੀਂ ਦੀ ਹੈਗੀ ਤੇ ਕੱਲ ਸਵੇਰ ਮੈਂ ਗਿਆਰਾਂ ਕੁ ਵਜੇ ਗਿਆ, ਇੱਕ ਟਰੈਲੀ ਨਹੀਂ ਸੀ ਮਿਲ ਮਾ।
ਹਾਂ।
ਹਾਂ,
ਮੈਂ ਉਹਦੇ ਬਾਅਦ ਅਗਲਾ ਕਹਿੰਦਾ ਖੜਾਇਆ ਉਹ ਹੁਣ ਨੰਬਰ ਦਾ ਜਾਇਦਾ ਹੀ ਲੱਗਣਾ
ਹੂੰ।
ਸਤਿ ਸ੍ਰੀ ਅਕਾਲ ਜੀ।
ਹੈ ਕਿ ਨਹੀਂ?
ਮੇਰੇ ਖੜੀ ਖੜੀ ਸੌ ਹੋ ਗਈ ਦੀ।
ਫੇਰ ਚੱਲਣਾ ਸਵੇਰ ਨੂੰ ਹੈ ਜਾਂ ਆਹ ਸਵੇਰ ਨੂੰ ਚੱਲਣਾ ਰਾਤ ਨੂੰ।
ਹੂੰ। ਉਹ ਟਰਾਲੀ ਜਾਂਦੀ ਮਾਰੋ ਮਾਰ, ਕੱਲ ਇੱਕ ਵਜੇ ਕਹਿੰਦੇ ਆ ਰਾਤ। ਹਾਂ।
ਮੈਂ ਤਾਂ ਕੱਲ ਨੂੰ ਜਾਉਂਗੇ। ਹੁਣ ਸਾਡੀ ਪਰਚੀ ਆ ਗਈ ਭਲਾ ਨਹੀਂ? ਦੇਖੀ ਖਾ ਰਹੀ ਪਰਚੀ ਨਹੀਂ ਫਿਰਦਾ।
ਹੂੰ।
ਇਹਨੂੰ ਸਪੇਅਰ ਇਹਨੂੰ ਹੀ ਬਣਾਓ। ਇਹ ਹੋ ਗਿਆ ਦੱਲੀ ਹੋ ਗਿਆ, ਦੋ ਜ਼ਿੰਮੇਵਾਰੀਆਂ ਵਾਲੇ ਬੰਦੇ ਆ ਇਹ।
ਆ ਲੈ।
ਆ ਗਈ
ਹੂੰ ਹੂੰ।
ਮੇਰੀ।
ਨਹੀਂ,
ਤੇਰੀ ਇਹ ਆਉਣੀ ਆ ਪਰਸੋਂ ਸਹੀ ਆਊਗੀ, ਚੌਥੇ ਸਹੀ। ਤੇਰੇ ਦੋ ਆਉਣੀਆਂ ਇਕੱਠੀਆਂ ਹੀ। ਹੈ ਕਿਹਦੀ ਕਿਹਦੀ ਆ ਹੁਣ?
ਇੱਕ ਪੰਮੇ ਦੀ ਆ, ਇੱਕ ਜੱਗੇ ਦੀ, ਇੱਕ ਹਾਂ, ਇੱਕ ਦਲੀ ਦੀ।
ਹਾਂ, ਅੱਛਾ ਆਈ ਦੀ ਆਹ ਜੱਗੇ ਦਾ ਵੀ ਖੜਾ ਭਰਿਆ ਪਿਆ।
ਹਾਂ ਹਾਂ, ਜਾਣਾ ਉਹਨੇ ਵੀ ਹੁਣ।
ਚਲੋ ਭਾਈ ਆ ਗਿਆ ਚਾਲੀ ਹਜ਼ਾਰ ਰੁਪਇਆ ਵੀ।
ਹੂੰ
ਆਓ
ਹੁਣ ਪਿਆ।
ਚਾਲੀ ਤਾਂ ਨਹੀਂ ਆਇਆ, ਵੀਹ ਕਾ ਆਇਆ। ਵੀਹ ਹਜ਼ਾਰ ਤਾਂ ਖਰਚ ਹੀ ਆਇਆ ਇਹਦੇ ਪਰ ਪਰਚੀ ਪਰ।
ਹਾਂ ਹਾਂ, ਫਾਤੀ ਖਰਚਾ ਤਾਂ ਲਾਉਣਾ ਹੀ ਆ।
ਹਾਂ, ਪੰਜ ਛੇ ਹਜ਼ਾਰ ਭਈਆਂ ਦਾ ਬਣ ਜਾਂਦਾ ਹੈ। ਫਿਰ ਇਹ ਪਾਣੀ ਲਾ ਲਾ, ਫਿਰ ਠੇਕਾ ਲਾ ਲਾ।
ਹੂੰ। ਹਾਂ।
ਹੋ ਵੀਹ ਵੀ ਨਹੀਂ ਜਾਣਾ ਥੋੜਾ ਥੱਲੇ ਦੇ ਘੱਟੇ ਘੱਟੇ ਜਾਣਾ ਵੀਹ ਤੇ ਵੀ।
ਇਹ ਤਾਂ ਬਾ ਪੈਂਦੇ ਹੀ ਦਿਖਦੇ ਆ,
ਹੂੰ ਹੂੰ।
ਹਾਂ
ਜਾਣੇ ਦਾ ਤਾਂ ਪਤਾ ਹੀ ਨਹੀਂ ਵੀ ਕੱਲ।
ਜਿਹੜੀ ਆਏ ਆ ਆਪਾਂ ਇਹ ਦੇਖੇ ਤੇ ਪੈਸੇ ਹੁਣ ਸਭ ਖੰਡਾ ਤੇ ਠੇਕਿਆਂ ਮੰਗਣਾ ਤੇ ਕਿਧਰੇ ਖੰਡਾ ਤੇ ਫਿਰ ਹੌਲੀ ਹੌਲੀ ਆਈ ਜਾਣੇ।
ਇੱਧਰ
ਹਾਂ
ਹੂੰ
ਬਾ ਇੰਨਾ ਹੈ ਵੀ ਕਿਸਾਨ ਨੂੰ ਵਾਧਾ ਪਜਾਉਂਦਾ ਕੁਛ ਨਹੀਂ ਹੈਗਾ।
ਨਾ ਨਾ ਵੀ ਆਈ ਚਲਾਈ ਹੋਣੀ
ਜੇ ਗੈਲ ਇਹਦਾ ਬੰਦੇ ਬਹੁਤ ਜੁੜੇ ਹੋਏ ਜਾਨਵਰ ਤੇ ਲੈ ਕੇ ਭਈਆਂ ਸਾਈ। ਹੁਣ
ਸਭ।
ਹੂੰ
ਜਿਹੜੇ ਭਈਆਂ ਨੂੰ ਮੰਨ ਕੇ ਚੱਲ ਮੇਰਾ ਇਕੱਲੇ ਦਾ ਦੋ ਲੱਖ ਰੁਪਏ ਭਈਆਂ ਦਾ ਬਣਦਾ, ਸਵਾ ਦੋ ਲੱਖ ਰੁਪਏ ਵਿੱਚੇ ਬਜਾਈ। ਹੁਣ ਦਸ ਬੰਦੇ ਜੁੜੇ ਹੋਏ ਤਾਂ ਹੈਗੇ ਗੈਲ, ਉਹਨਾਂ ਨੂੰ ਤਾਂ ਕੁਛ ਖਾਣਾ ਹੈ।
ਹੂੰ ਸਹੀ ਆ।
ਇੱਕ ਨਹੀਂ ਤੁਹਾਡੇ ਨਾਲ ਜੁੜੇ ਹੋਏ ਹੈ, ਹੈ ਕਿ ਨਹੀਂ?
ਹਾਂ ਹਾਂ
ਹਰ ਇੱਕ ਨਾਲ ਆਏ ਸਰਕਲ ਹੀ ਆਏ ਆ, ਸਰਕਲ ਹੀ ਆਏ ਆ।
ਤੇ ਆਈ ਚਲਾਈ ਚੱਲਦੀ ਹੈ ਬਸ, ਸਰਕਲ ਘੁੰਮਦਾ ਇੱਕ। ਹਾਂ, ਸਰਕਲ ਘੁੰਮਦਾ, ਹੋਰ ਕੁਝ ਨਹੀਂ ਹੈਗਾ ਇਹਦੇ ਮਾ। ਜੇ ਚਾਰ ਪੈਸੇ ਵੱਧਦੇ ਆ, ਜੇ ਬਚ ਗਏ ਚਾਰ ਪੈਸੇ ਤਾਂ ਬੰਦਾ ਹੋਰ ਸਮਾਨ ਖਰੀਦ
ਫਿਰ ਲੋਹਾ ਖਰੀਦ ਲਓ
ਹੂੰ ਹੂੰ
ਲੈਂਦਾ, ਫਿਰ ਲੋਹਾ ਖਰੀਦ ਲਓ, ਹੋਰ ਕਿਆ ਹੈ।
ਬਾ, ਬਾ ਫਿਰ ਲੋਹਾ ਫਿਰ ਤਾਂ ਐ ਦੇ ਦੇ ਟਾਟਾ ਸੇਲ ਦੇਖਣਾ ਕਿਹੜਾ
ਹਾਂ,
ਹਾਂ
ਦੇਖਣਾ।
ਉਹ ਲੋਹਾ ਹੀ ਖਰੀਦੂ, ਜ਼ਮੀਨ ਖਰੀਦਣ ਜੋਗਾ ਹੈ ਹੀ ਨਹੀਂ।
ਨਾ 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 ਉਹ ਆ ਜਾ, ਉਹ ਆ ਗਿਆ ਪਰਚੀ
ਜ਼ਮੀਨ ਕਿਹੜਾ ਖਰੀਦ ਲੂਗਾ ਹੁਣ? ਜਿਹੜਾ ਵੇਚ ਕੇ ਖਰੀਦੂ ਜ਼ਮੀਨ ਅਗਲਾ
ਆ ਗਿਆ।
ਵਾਲਾ, ਮੁਸਕੇ ਆ ਜਾਂਦਾ ਇਹਨੂੰ
ਹੈ ਬਾਈ।
ਹਾਂ, ਫੋਨ ਕਰਿਆ ਤੈਨੂੰ ਮੈਂ।
ਤਾਂ ਪਰਚੀ ਆ ਗਈ।
ਜਿਹੜਾ ਜ਼ਮੀਨ ਵੇਚੂ ਉਹੀ ਖਰੀਦੂ ਜਿਹਦੀ ਮਹਿੰਗੀ ਵਿਕੀ ਵੀ ਹੈ।
ਹਾਂ ਸਹੀ ਗੱਲ ਆ।
ਹੁਣ ਆਮਦਨ ਨਾਲ ਕਿਹੜਾ ਖਰੀਦ ਲੂਗਾ ਜ਼ਮੀਨ ਬਾਈ? ਆਮਦਨ ਨਾਲ ਤਾਂ ਸਾਲਾ ਲੂਣ ਤੇਲ ਲਿਆਉਣਾ ਔਖਾ ਹੋਇਆ ਪਿਆ।
ਹੂੰ ਸਹੀ ਗੱਲ ਆ।
ਹਾਂ, ਇੰਨਾ ਖਰਚਾ, ਮਹਿੰਗਾਈ ਇੰਨੀ ਹੈ।
ਜ਼ਿਮੀਦਾਰ ਤਾਂ ਹੁਣ
ਸੌ ਰੁਪਇਆ ਲੈ, ਸੌ ਰੁਪਇਆ ਕਰਤਾ ਮਿਲ ਵਾਲਿਆਂ ਨੇ ਪਰਚੀ ਨਾਲ, ਪਰਚੀ ਨਾਲ ਸੌ ਰੁਪਇਆ ਕਰਤਾ।
ਲੈ ਕੇ ਜਾ ਕੇ ਨਾਲ
ਮੇਰੇ ਕੋਲ ਜਾਣਾ ਹੀ ਦੇਣੀ ਅਸੀਂ।
ਉਹ ਕਹਿੰਦਾ ਮੈਂ ਲੈ ਕੇ ਆਉਂਦਾ ਮਾਸੀ
ਮੈਂ ਮੈਂ ਕਹਿੰਦਾ ਤੇਰੇ ਕੋਲ ਪਰਚੀ ਅਸੀਂ ਕਹਿੰਦਾ ਉਹਨੂੰ ਪਰਚੀ ਨੂੰ ਤਾਂ ਦਈ ਪਾੜੇ ਪਾ ਦਈ ਬਿੰਦਰ ਕੋਲ।
ਯਾਰ ਐ ਨਾ ਕਹਿ, ਆ ਦੇਖ ਲਾ
ਆਹ
ਉਹ ਕਹਿੰਦਾ ਮੈਂ ਕਹਿੰਦਾ
ਉਹ ਮਾਲ ਦੇ ਨਾਲ ਜੂਝਦੇ ਆ ਜਾ ਥਾਪੜ ਕੋਲ ਨੂੰ।
ਆਹ ਸਾਬਣ ਬੈਠੇ
ਦੇਖੀ ਦੇਖੀ ਦੇਖੀ
ਮੈਂ ਕਹਿੰਦਾ ਪੈਰ ਨਹੀਂ ਹੈਗਾ।
ਬੈਠਦਾ ਸੀ ਸਾਬਣ ਕੋਲ।
ਹੈਂ
ਸਾਬਣ ਮਾਲ ਠੀਕ ਹੈ ਇਹਨੂੰ, ਸਾਬਣਾਂ ਨਾਲ ਮਾਲ ਠੀਕ ਹੈ ਨਾ, ਮਾਲ ਠੀਕ ਹੈ ਸਾਬਣਾਂ ਨਾਲੋਂ ਤੇਰੇ ਖਾਤਰ।
ਆ ਲੈ,
ਨਾ ਵੱਡਾ ਬਾਈ ਆ
ਪੁੱਛ ਲੈ, ਕਹਿ ਦੇਵੇ।
ਤੇਰੀ ਡੇਢ ਸੌ ਵਾਲੀ ਕਰਾਤੀ।
ਇਹ ਸਾਡਾ, ਵੱਡਾ ਬਾਈ ਆ।
ਡੇਢ ਸੌ ਵਾਲੀ ਪਰਚੀ ਕਰਾਤੀ, ਠੀਕ ਹੈ।
ਦੋ ਬੱਚੇ ਦਾ ਚਾਰ ਬੱਚੇ ਦੀਆਂ
ਪਤਾ ਨਹੀਂ ਕਿੰਨੀ ਆ ਹੁਣ, ਆਪਣੇ ਹਿਸਾਬ ਲਾ ਲਾ।
ਚਾਰ ਵਜੇ ਦੀਆਂ
ਚਾਰ ਦੀ ਨਾ ਲਾਉਂਦੀਆਂ
ਮਿੰਦਰ ਕੱਢ ਹੋ ਰਿਹਾ ਨੇ।
ਨਾ।
ਕੱਢ, ਐ ਨਾ ਕਰ ਤੂੰ
ਨਾ ਨਾ ਇਹ ਨਾ ਕਰ, ਹੁਣ ਦਿਖਾਉਂਦਾ ਤਾਂ ਪਹਿਲਾਂ
ਦੇ ਦੇ, ਉਹ ਦੇ ਦੇ, ਕਿਤੇ ਨਹੀਂ ਯਾਰ,
ਕਰਨਾ ਪੈਣਾ ਆਪਾਂ ਨੂੰ।
ਪਹਿਲਾਂ ਦਿਖਾਉਂਦਾ ਤਾਂ, ਹੁਣ ਦੇਖਦਾ
ਦੇ ਦੇ ਯਾਰ, ਦੇ ਦੇ ਯਾਰ
ਦੇ ਦੇ ਦੇ।
ਤੇਰੇ ਕੋਲ ਖਾਸੀਆਂ ਪਰਚੀਆਂ ਦੀਆਂ ਆਇਆ ਗਿਆ।
ਇਹਨੂੰ ਚਾਰੇ ਆ, ਮੇਰੇ ਲਈ ਲੈ ਚੱਲ ਇੱਕ।
ਮੇਤੇ ਲੈ ਜਾ
ਲੈ ਮੰਗਦਾ ਕਾਹਨੂੰ ਲਿਆ ਲਿਆ ਯਾਰ, ਮੈਂ ਸਿੱਧੇ ਲਿਆ ਲਿਆ
ਲੈ ਲਾ ਲੈ ਲਾ ਲੈ ਲਾ
ਹਾਂ ਉਧਰ ਤੂੰ ਬਹਿੰਦਾ ਹੋ
ਦਿੱਲੀ
ਫੜ ਪਰਚੀ ਫੜ ਤੂੰ,
ਉਧਰ
ਉਹ ਲਿਆ
ਡੇਢ ਡੇਢ ਸੌ ਵਾਲੀ ਆ,
ਹਾਂ,
ਆ ਲਿਆ, ਫੜਾ ਫੜਾ ਦੇ ਲਿਆ, ਫੜਾ ਉਹ ਲਿਆ, ਫੜਾ
ਫੜ ਲੈ ਫਿਰ, ਫੜ ਲੈ, ਫੜ ਦੇ ਲੈ।
ਸਰ ਗਿਆ
ਫੜਾ।
ਕੱਢ ਲਾ
ਬਦਲ
ਅਰੇ
ਆਏਗਾ ਸੌ ਹੀ ਦਾ ਰੇੜੋ ਹੀ ਲੈ ਲਾ।
ਬਦਲ
ਚੱਲ ਇਹ ਵੀ ਕਰ ਲੈ, ਫੜਾ ਫੜਾ ਲੈ ਲਾ।
ਮੈਂ ਤਾਂ ਮੈਂ ਕਹਿੰਦਾ ਬਤਾ ਲਾ
ਉਧਰ ਨੂੰ ਵੀ ਨਹੀਂ ਮੰਨਦਾ ਲੱਲੀ
ਮਾਰੀ
ਹੁਣ ਨਹੀਂ
ਵਾਲਾ ਤਾਂ ਗੱਲ ਗਲਤ ਆ।
ਤਰੀਕਾ ਆ,
ਨਹੀਂ ਮੁੱਕਰ ਗਿਆ ਯਾਰ।
ਮੋਟ ਬੁਰਾ ਹੋਇਆ ਵਾ।
ਹੂੰ, ਹੋ ਠੀਕ ਹੈ, ਵਧੀਆ।
ਹਾਂ,
ਬਾਲ ਬੱਚੇ ਠੀਕ ਹੈ?
ਉਹ ਨਹੀਂ ਹੈਗਾ ਤੇ ਪੰਪ ਲੈ ਕੇ ਆਉਂਦੇ ਡਾੜੀ।
ਜਗ ਜਗਮਾ ਪਰ ਨੂਣ ਨਾ ਪਾ।
ਨਾ ਦੇ ਨਾ, ਮੈਂ ਤੈਨੂੰ ਕੁਝ ਕਿਹਾ? ਆ ਦੇਖ ਲੈ ਹੁਣ, ਮੈਂ ਦੱਲੀ ਕੁਝ ਕਿਹਾ ਤੈਨੂੰ?
ਤੇ ਬਾਲ ਬੱਚੇ ਪੁੱਛਦੇ ਜਗਮਾ ਪਰ ਨੂਣ ਹੈਗਾ
ਇਹ ਤਾਂ ਥਾਪੜ ਦਾ ਥਾਪੜ ਲੱਗਦਾ ਬਾਈ।
ਸ਼ਰਾਬੀ ਬਹੁਤ ਹੈ ਯਾਰ ਇਹ।
ਨਹੀਂ ਲੱਗਦਾ।
ਹਾਂ, ਹੋਰ
ਸੱਜੀ ਬਾਂਹ ਹੈ ਤੂੰ ਮੇਰੀ ਨਾ, ਇਹ ਖੱਬੀ ਆ।
ਮੈਂ ਕਹਣਾ ਕਦੇ ਭੇਜ ਦੂੰਗਾ ਤੈਨੂੰ, ਜਾਣਾ ਕਿਹਦਾ ਕਰ ਸਾਲਾ ਮੇਰਾ ਪੰਗਾ ਨਾ ਪਈ।
ਖੜਾ ਖੜਾ ਹੀ ਵੇਚ ਦੂੰਗਾ
ਉਹ ਵੱਡਾ ਬਾਈ ਆ ਇਹ ਸਾਡਾ ਥਾਪੜਾਂ ਦਾ ਵੱਡਾ ਬਾਈ ਆ।
ਬੋਲੀ ਜ਼ਿਆਦਾ ਨਹੀਂ ਇਹਦੀ।
ਬਾਈ। ਮਹਾਲ ਦੇਖ ਤਾਂ ਇੱਕ ਮਹਾਲ ਬੈਠਾ, ਦੋ, ਤਿੰਨ, ਚਾਰ ਬੈਠੇ ਆ। ਆ ਇੱਕ ਥਾਬੜ ਦੋ ਇਕੱਠੇ ਹੋਏ, ਤੁਸੀਂ ਦੋ ਹੀ ਪੈਸੀ ਜਾਂਦੇ ਦੱਸ।
ਉਹੀ ਤੈਨੂੰ ਵਾਰੀ ਆਉਣ ਦਿੰਦਾ।
ਮੈਂ ਬੈਨ ਤਾਂ ਥੋੜੀ, ਮੈਂ ਤਾਂ ਐਂ ਕਿਹਾ ਵੱਡਾ ਬਾਈ ਆ ਗਿਆ।
ਇਹ ਮੈਂ ਇਹ ਗੱਲ ਤੇ ਕਹਿੰਦਾ, ਗੱਲ ਆ ਕੇ ਕਹਿੰਦਾ ਇਹ ਹੈ
ਚੱਲ ਯਾਰ, ਆਪਾਂ ਤਾਂ ਉਧਰ ਬਾਟੀ ਬੈਠਣੇ ਪੈਣੀ ਹੈ, ਇਹਦਾ ਧੋਖਾ ਕਰਨਾ ਪੈਣਾ।
ਕਿੱਧਰ
ਹੂੰ
ਇਹਦਾ ਦਲੀ ਹਟ ਕੇ ਇੱਧਰ ਆਉਣ ਤੇ ਹੁਣ,
ਕਰ ਲਾ ਯਾਰ,
ਹੈ ਨਾ ਨਾ ਹਟਿਆ ਨਹੀਂ ਹੈਗਾ।
ਦਲੀ ਹਟ ਕੇ ਇੱਧਰ ਆਉਣ ਤੇ।
ਇਹ
ਥੋੜੀ ਟੈਨਸ਼ਨ ਦੀ ਦਿਮਾਗ ਪਰ
ਦਿਮਾਗ ਰੋਟ ਪੈ ਗਿਆ।
ਮਿਲਣ ਵਾਲਾ ਜਾਇਆ ਪਿਆ ਤਾਂ
ਨਾ ਨਾ, ਹੋਰ ਹੋਰ
ਟੈਨਸ਼ਨ ਦੀ ਥੋੜੀ
ਸਾਰੀ ਜ਼ਿੰਮੇਵਾਰੀ ਤਾਂ ਇਹਦੇ ਸਿਰ ਹੈ ਯਾਰ,
ਹੁਣ ਉਤਰ ਗਈ।
ਹਾਂ, ਟੈਨਸ਼ਨ ਦੀ ਥੋੜੀ ਦਿਮਾਗ ਪਰ
ਜ਼ਿੰਮੇਵਾਰੀ ਨਾਲ ਜਾਇਆ ਪਿਆ ਤਾਂ।
ਇਕੱਠੀਆਂ
ਟੈਨਸ਼ਨ ਨਹੀਂ ਦੇ ਦੀ
ਟੈਨਸ਼ਨ ਤਾਂ ਦੀ ਕੋਈ।
ਬੱਚੀਆਂ ਤੇ ਲੈ ਕੇ ਫਿਰ
ਹਾਂ
ਹਾਂ ਠੀਕ ਹੈ, ਆਏ ਗਏ, ਅਸੀਂ ਤੇਰੇ ਨਾਲ ਖੜੇ ਆ ਯਾਰ।
ਐਨਾ ਮੈਂ ਕਿਹਾ ਥੋੜੀ ਆ ਹਾਏ ਹਾਏ ਕਰਨਾ।
ਹੂੰ।
ਹਾਂ,
ਹਾਂ
ਦੇਖਿਆ ਕਰ ਗਿਆ ਹੱਥ, ਦੇਖ ਲੈ।
ਇਹਦਾ ਨਾਲੇ ਇਹ ਫਸਾਉਣੀ ਵਾਲੀ ਹੈ ਬਾਈ, ਇਹ ਇਹਦਾ ਫਸਾਉਂਗੇ ਬੰਦੇ ਨੂੰ।
ਹਾਂ, ਉਹ ਤਾਂ ਕੋਈ ਗੱਲ ਨਹੀਂ ਕਰਦੇ ਲੋਟ।
ਚੰਗੀ ਗੱਲ ਥੋੜੀ ਕਰ ਲਾ, ਕਰ ਲਾ ਬੇਇੱਜ਼ਤੀ ਯਾਰ। ਮੈਂ ਤੈਨੂੰ ਵੱਡਾ ਬਾਈ ਕਹੀ ਜਾਂਦਾ ਵੀ ਥਾਬਣਾ ਚ ਵੱਡਾ
ਇਹ ਇਹ ਥੋੜੀ
ਵੱਡਾ
ਬਾਈ ਆ ਸਾਡਾ।
ਪਤਾ ਹੈਗਾ ਨਾ ਤਾਂ
ਤਾਂ ਤੂੰ ਹੈ, ਲਵਾਈ ਖੜ ਕੇ ਦੇਖੋ ਕਿਹੜਾ ਬੜਾ ਹੈ।
ਖੜ
ਆਹ ਦੇਖ ਲੈ ਲੈ।
ਐ ਤੇ
ਕੇ ਦੇਖੋ, ਖੜ ਕੇ ਦੇਖੋ,
ਹੈਂ ਖੜਾ।
ਗੜਾ ਇਹਨੂੰ।
ਹਾਂ,
ਮੈਂ ਸਰਵਾਲਾ ਬਣਨੇ ਨੂੰ ਫਿਰਦਾ, ਤੁਸੀਂ ਵੱਡਾ ਕਹੀ ਜਾਂਦੇ ਮੈਨੂੰ।
ਮਿੰਜੇ ਪੇ ਖੜ ਜੀ ਦਿੱਲੀ
ਕੱਲਾ ਸਾਰੇ ਐ।
ਫੋਨ ਤਾਂ ਲੈ ਜਾ।
ਥੋੜਾ ਸਰਵਾਲੇ ਤੋਂ ਵੀ ਆਏ ਲੱਗਿਆ ਜੇ ਊਠ ਦੇ ਗੱਲ ਊਠ ਦੇ ਗੱਲ ਟੱਲੀ ਪੈ ਗਈ ਹੁੰਦੀ ਆ ਹੈ ਤੇ ਉੱਪਰ ਜਵਾਬ ਚੱਕੀ ਫਿਰਦਾ ਉਹਨੇ ਸਰਵਾਲੇ ਨੇ।
ਵੜ ਜਾ ਲੈ।
ਆਇਆ ਬਹਿ ਲੰਬੜ।
ਲਿਆ ਦੇਖ ਲੈ ਗੱਲ।
ਚੱਲ ਆ ਪੈਣਾ ਤੇ ਚੱਲ ਫੜ ਆਪਣਾ ਫੋਨ
ਉਹ ਨਹੀਂ ਨਹੀਂ
ਨਾ ਨਾ
ਬਹਿ ਜਾ ਯਾਰ।
ਜਾਣਾ ਨਹੀਂ ਬਾਈ, ਜਾਣਾ ਕਾਹਤੇ ਆ?
ਚੱਲੀਏ।
ਚਾਹ ਲਿਆਉਂਦੇ ਯਾਰ, ਹੋਰ ਲਿਆਉਂਦੇ ਆ।
ਚਾਹ ਪੀ ਕੇ ਆਇਆ ਕੋਲਾ ਭਰ ਕੇ।
ਫੋਨ
ਲੋਕਾਂ ਨੇ ਕਹਿਣਾ ਭੁਲੇਖੇ ਦਾ ਸਰਵਾਲਾ ਹੀ ਉਲਟ ਬਣ ਗਿਆ।
ਹੈਂ?
ਮੈਂ ਲੋਕਾਂ ਨੇ ਕਹਿਣਾ ਭੁਲੇਖੇ ਦਾ ਸਰਵਾਲਾ ਹੀ ਉਲਟ ਬਣ ਗਿਆ।
ਉਹ ਹਾਂ
ਨਹੀਂ,
ਨਹਾਉਣਾ ਜਾਂ ਕਿਹੜੇ ਟਾਈਮ ਨਹਾਉਣਾ ਹੁਣ ਤੈਂ?
ਹਾਂ
ਸ਼ਾਮ ਵਾਲਾ ਕੱਲ੍ਹ ਨੂੰ ਕੱਲ੍ਹ ਨੂੰ ਸ਼ਿਵਰਾਤਰੀ, ਕੱਲ੍ਹ ਨੂੰ ਸ਼ਿਵਰਾਤਰੀ ਵੀ ਹੈ।
ਮੀਂਹ ਆ ਜਾਣਾ ਹੁਣ, ਨਾਲੇ ਉੱਥੇ ਕੱਟੂ ਬੱਚੂ ਬੰਨਦੇ ਨੇ, ਆਪਾਂ ਤਾਂ ਊਂ ਗਿੱਲੇ ਹੋ ਜਾਂਦੇ।
ਰਾਤ ਵੀ ਗੱਲ
ਹਾਂ ਹਾਂ, ਕੱਲ
ਕੱਲ ਨੂੰ ਨਹਾ ਲਈ ਬਾਈ,
ਕੱਲ ਕੱਲ
ਗੋਲਾ ਲਾਠੀ ਹੋਣੀ ਦੇਖੀ ਦੱਲੀ ਨੇ।
ਮੈਂ ਵੀ ਨਹੀਂ ਨਹਾਉਣਾ ਅੱਜ, ਕੱਲ ਨੂੰ ਨਹਾਉਣਾ।
ਪਤਾ ਨਾ ਆ ਕੇ ਆ ਕੇ ਕੀਤਾ
ਸ਼੍ਰੀ ਜੀ ਭਗਵਾਨ ਨੇ ਛੱਡਣੇ ਕੱਲ ਨੂੰ।
ਕੱਲ ਨੂੰ ਭਈਆ ਕਹਿੰਦੇ ਸੱਦਾ ਆਇਆ ਪਿਆ, ਸੱਦਾ ਆਇਆ ਭਈਆ ਕਹਿੰਦੇ
ਹੈਂ, ਉਹ ਟਰਾਲੀ ਘੋਣੀ ਪੈਣੀ ਫਿਰ ਉੱਥੇ
ਭੋਲੇ ਦੀ ਬਰਾਤ ਚੜੀ ਰੱਜ ਵੱਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਵੱਜ ਕੇ, ਉਹ ਕੰਮ ਹੋਣਾ।
ਭੰਗ ਪੀਂਦੇ ਆ, ਕੰਮ ਚੱਲਣਾ ਕੱਲ ਨੂੰ ਦਾ।
ਹਾਂ
ਦੱਲੀ ਆਪਾਂ ਤਾਂ ਉਰੀ ਲਾ ਲਈਏ ਰਗੜਾ, ਉਹ ਦੇ ਲੈ ਭੰਗ ਤਿਆਰ ਆ ਉਹਦੇ ਇਹ ਆ।
ਹੈਂ, ਇਹ ਮੈਂ ਨਹੀਂ ਕਰਦੇ ਤੇ ਭੈਣ ਤੇ ਨਹੀਂ ਉੱਠਣਾ ਹੈਗਾ।
ਦੱਲੀ ਦਾ ਬੋਰੀ ਚ ਪਾ ਕੇ ਰੱਖੇ ਹੋਏ ਆ।
ਪਿਆ ਅਸੀਂ ਜਾਈ ਪਿਆ, ਕੱਲਾ ਹੀ ਆ, ਕੱਲਾ ਹੀ ਅਸੀਂ ਜਾਈ ਪਿਆ।
ਕੱਲਾ ਦੀ ਨਹੀਂ ਹਾਂ
ਬਾਈ ਤੇਰੇ ਜਿੰਨੀ ਕਪੈਸਿਟੀ ਕਿੱਥੇ ਸਾਡੀ।
ਤੇ ਤੇ ਨਹੀਂ ਉੱਠਣਾ ਹੈ ਭੈਣਾਂ ਨਾ ਪੁੱਠਾ ਹੋ ਗਿਆ ਸਿੱਧਾ ਹੋ ਗਿਆ।
ਹਾਂ
ਕਹੀ ਜਾਊ ਧਰਤੀ ਘੁੰਮਦੀ ਹੈ।
ਹਾਂ
ਹਾਂ
ਧਰਤੀ ਗੋਲ ਹੈ
ਉਹ ਤਾਂ ਦੱਸ ਨਾ ਹੋਵੇ
ਦੱਲੀ, ਬੱਦਲ ਬਹੁਤ ਹੋ ਗਿਆ, ਮੀਂਹ ਆਊ। ਕੱਢ ਲਾ ਪਰਚੀ, ਪਰਚੀ ਤਾਂ ਆ ਗਈ, ਹੁਣ ਲਦਾ ਲਾ।
ਲੱਦੀ ਖੜੀ ਐ,
ਰੱਤਨਾ ਲੱਗਿਆ ਹੋਇਆ ਤੂੰ ਲਗਾ ਨਹੀਂ
ਹਾਂ
ਲੱਦ ਰਹੇ ਐ।
ਦਾਦੀ ਆਪਣਾ
ਹਾਂ
ਇਹਨੂੰ ਕੋਈ ਫਿਕਰ ਨਹੀਂ ਹੈਗਾ,
ਹਾਂ
ਆਪੇ ਰੱਤੇ ਨਾ ਦਿੱਤਾ।
ਇਹਨਾਂ ਦਾ ਰਾਸਤਾ ਇਹੋ ਜਿਹਾ ਨਾ ਬਾਈ, ਚਾਹੇ ਮੀਂਹ ਜਿੰਨਾ ਮਰਜ਼ੀ ਪੈ ਲਵੇ,
ਹਾਂ,
ਹਾਂ ਹਾਂ,
ਪਾਣੀ ਚ ਕੋਈ ਟਰੈਕਟਰ ਤੁਰਿਆ ਤੇਰੇ ਮਿੱਟੀ ਨਹੀਂ ਲੱਗਣੀ ਟਾਇਰ ਨੂੰ।
ਐਨੀ ਲੀ ਪੱਕੀ ਹੈ।
ਲੀਹ ਪੱਕੀ ਨਹੀਂ, ਉਹ
ਹਾਂ
ਰੇਤੇ ਕਰਕੇ।
ਥੋੜਾ ਰੇਤਾ ਹੈ, ਰੇਤਾ ਟਾਇਰ ਨੂੰ ਲੱਗਦਾ ਹੀ ਨਹੀਂ।
ਹਾਂ, ਤਾਂ ਹੀ ਭਾਈ ਗੱਲਾਂ
ਸਮਝ ਟਾਇਰ ਧੋ ਕੇ ਆਉਂਦਾ ਇਹਨ,
ਇੱਕ ਹੋਰ
ਹੁੰਦੀਆਂ।
ਪੁੱਛ ਲੈ ਇਹਨੂੰ,
ਫਾਇਦਾ ਹੈ, ਜੇ ਮੀਂਹ ਜੇ ਮੀਂਹ ਪੈ ਗਿਆ ਆਪਣੇ ਸਭ ਦਾ ਗੰਨਾ ਘੱਟ ਨਹੀਂ ਹੋਣਾ, ਇਹਨਾਂ ਦਾ ਜ਼ਿਆਦਾ ਹੋਣਾ।
ਇਹਦਾ ਘਾਟ ਹੋਣਾ। ਹਾਂ,
ਲੈ ਬੜੀ ਐਡਵਾਂਸ ਟੈਕਨੋਲੋਜੀ ਚੱਕੀ
ਹਾਂ,
ਇਹ ਸਾਰੀ ਜਮਤਾ ਤਾਂ ਸਾਂਭੀ ਬੈਠਾ।
ਹੋਇਆ ਤਾਂ ਦੱਲੀ। ਫਿਰ ਇਹਨੂੰ ਵੀ ਸਾਂਭ ਕੇ ਰੱਖੋ, ਚੈਨਲ ਵਾਲੇ ਨਾਲ ਲੈ ਜਾਣ ਵੀ ਐਡੀ ਤਗੜੀ ਟੈਕਨੋਲੋਜੀ ਆ।
ਹਾਂ
ਉਹ ਲੈ, ਉਹ ਆਹ ਕੰਮ ਕਹਿੰਦੇ ਕਰ ਲੈ। ਲੈ ਆ ਦੇ ਲੈ, ਉਹ ਰਾਖੜੀ ਤੋੜਤੀ ਯਾਰ, ਲੈ ਆ ਦੇ ਲੈ, ਲੈ ਲੱਖੜੀ ਤੋੜਤੀ ਯਾਰ ਮੇਰੀ।
ਉਹਨੇ ਦੁੱਧ ਦਾ ਬੁਲਾਏ ਕਰੋ, ਉਹਨੂੰ ਕੋਈ ਗੱਲ ਦੁੱਧ ਬੁਲਾ ਲੈ ਕਰੋ,
ਦੁਬਾਰਾ ਬੰਦ, ਦੁਬਾਰਾ ਬੰਦ,
ਲੱਕੜੀ ਦਾ ਪਤਾ ਨਹੀਂ, ਮੈਂ ਤੈਨੂੰ ਦੱਸਿਆ
ਦੁੱਧ ਬੁਲਾ ਲੈ ਕਰੋ ਇਹਨੂੰ।
ਦੁਬਾਰਾ ਬੰਦ।
ਇਹ ਤਾਂ ਹੁਣ ਮੇਰੇ ਗੁੱਟ ਬਣੀ, ਦੱਲੀ ਵਾਲੇ ਭਰੇ ਆਉਣੀ ਛੋਟੇ ਜਿਹੇ ਪਰ।
ਮੇਰੇ ਪਰ ਨਹੀਂ ਆਏਗੀ।
ਜੇ ਤੇਰੇ ਦੰਦੀ ਵੜਤੀ ਨਾ ਉਹਨੇ ਸਾਤੇ ਨਹੀਂ ਉਡਾਉਣਾ।
ਨਹੀਂ
ਹਾਂ
ਇਹ ਨਾ ਗਈ
ਜਾ ਯਾਰ ਦੱਲੀ।
ਹਾਂ
ਮੈਂ ਕਹਿੰਦਾ ਤੂੰ ਬਾਪਾ
ਵੱਡਾ ਭਾਈ ਹੈ ਮੇਰਾ। ਚੱਲ ਟਿੱਚਰਾਂ ਕਰ ਲਾ, ਕੋਈ ਨਹੀਂ, ਕਰ ਲਾ ਟਿੱਚਰਾਂ।
ਯਾਰ ਰੱਬ ਦਾ ਭਾਈ ਦਾ ਤੈਨੂੰ ਨਹੀਂ ਹੈਗਾ ਦਿੰਦਾ।
ਜਦ ਤੱਕ ਸਾਡਾ ਵਿਆਹ ਨਹੀਂ ਹੁੰਦਾ ਜਦ ਤੱਕ ਕਰ ਲਾ ਭਾਈ, ਜਦ ਤੱਕ ਤਾਂ ਅਸੀਂ ਛੋਟੇ ਹੀ ਆ।
ਯਾ
ਹੁਣ ਤੂੰ ਵਿਆਹਿਆ ਬਰਾ ਬੰਦਾ।
ਇਹ ਠੀਠੀ ਠਾਈ ਹੈ ਨਾ ਇਹ।
ਉਹ ਪ੍ਰਧਾਨ ਨੂੰ ਦਬਾ ਟਰੈਕਟਰ ਯਾਰ ਕੋਈ ਕਰ ਕਿਹੜਾ ਉਹਨੂੰ ਮਾੜਾ ਜਿਹਾ ਕਰਦੇ ਵਧਾਈਆਂ ਹੋਰ।
ਤਾਂ ਕਹਾਂ ਜਾ ਕੇ ਸਰੋਪਾ ਪਾਉਣਾ ਜਾ ਕੇ ਗੇਰੂਗਾ।
ਤੇਰਾ ਆੜੀ ਟਰਾਲੀ ਸਾਈ ਦੇ ਆ, ਅੱਜ ਪਾਲਟੀ ਦੇਣੀ ਉਹ ਤੇ
ਕਿੱਥੇ ਸਾਈ
ਪੰਮੇ ਦੇ
ਪੰਮੇ ਨੇ ਤਾਰਾ ਸਿੰਘ ਬਿਲਗੇ ਦੀ।
ਮੈਂ ਤਾਂ ਅੱਜ ਆਪਣੇ ਸੇ ਰਾਤੀ ਦਿੰਦੇ ਹੈਗੇ।
ਨਾ ਇੱਕ ਦੇਖ ਲਾ ਆਪਣੇ ਵੱਲ ਦੇ ਬੰਦੇ ਜ਼ਿੰਮੇਵਾਰੀ ਨੀ ਚੱਕਦਾ ਵੀ ਪਾਰਟੀ ਦੇ ਦੂੰਗੇ।
ਦੱਲੀ ਉਠਾ ਦੇਖ, ਅਠਾਰਾਂ ਸਾਢੇ ਅਠਾਰਾਂ ਹੋ ਗਏ ਸਾਰੇ ਹੀ।
ਹਾਂ,
ਹਾਂ
ਹੁਣ ਤੇਰਾ ਬਾਈ ਤੇਈ ਫੁੱਟ ਆਉਣਾ ਚਾਹੀਦਾ, ਪੱਚੀ ਉਹ।
ਆ ਗਿਆ ਸਭ ਦਾ।
ਹੈਂ
ਹਾਂ ਠੀਕ ਨਹੀਂ?
ਆ ਤਾਂ ਹੀ ਕਰਕੇ
ਕਾ ਜੇਬ
ਪੱਚੀ
ਬੈਠੇ ਆ।
ਕਾ ਸਾਈ ਤਾਂ ਮੈਂ ਹੁਣ ਜੇਬ 'ਚ ਪਾ ਕੇ ਲੈ ਕੇ ਚੱਲਿਆ ਬਿੰਦਰ ਦੇ ਫੜ ਕੇ।
ਅਰੇ ਦਿੰਦੇ ਨੇ ਕਿਸੇ ਦਾ ਮੈਂ
ਹੂੰ
ਹੂੰ ਚੱਲ ਤੇ ਫਿਰ ਮੈਂ ਤਾਂ ਕਾਹਨੂੰ ਲੈਣਾ, ਜਦ ਇਹਨੇ ਲੈ ਲੈਣਾ ਇੱਕ ਉਹਦੇ ਪਰੇ ਲਾ ਲੇ ਕਰਨਾ ਕਿਹੜਾ
ਲਾਲੇ ਕਰੀਂਗੇ ਕਾ ਜਵਾਬ ਹੈ,
ਵਿੱਚ ਪੁੱਛੂਗਾ ਕੌਣ ਆ।
ਹੈਂ।
ਕਾ ਜਵਾਬ ਹੈ। ਉਹ ਕਾਲਾ ਪ- ਤਾਂ ਦੇਖਦਾ ਹੀ ਨਹੀਂ
ਦੱਲੀ ਦੱਸ, ਜਾਣ ਦੇ ਜਾਣ ਦੇ।
ਹਾਂ ਫੇਰ
ਫੋਨ ਗੇਰਿਆ ਯਾਰ,
ਕਿਹਦਾ ਗਿਰ ਗਿਆ,
ਕੀ ਆ ਗਿਆ ਫੋਨ?
ਫੋਨ ਗੇਰਿਆ ਯਾਰ।
ਇਹਨੇ ਉੱਪਰ ਟਾਇਰ ਲਿਖਤਾ ਜੀ।
ਅਰੇ ਯਾਰ,
ਉਹ ਦਿੱਤਾ ਕਾਹਨੂੰ ਆ ਯਾਰ, ਮੇਰਾ ਆਡੀਓ ਆ ਪਿੱਛੇ।
ਕਿੱਥੇ ਗਿਰ ਗਿਆ? ਕਿਹਨੇ ਦੱਸਿਆ?
ਉਹ ਪਿੱਛੇ ਨਿਆਣੇ ਚੱਕੀ ਆਉਂਦੇ।
ਉਹ ਬੌਕਮੈਨ ਤਾਂ ਭਾਈ ਆ।
ਬੈਣ ਜੋ ਵੱਜ ਗਿਆ ਕਾਲਾ, ਹੁਣਾ ਵੀ ਐਪਲ ਦਾ ਹੀ ਹੈ।
ਆ ਜਾ ਹੁਣ ਪਾਰਟੀ
ਮਹਿੰਗਾ ਪੈ ਗਿਆ।
ਆ ਜਾ ਆ ਜਾ, ਪਾਰਟੀ ਪਾਰਟੀ ਉਰੇ ਆ।
ਲੈ, ਬੁਲਾ ਇਹਨੂੰ।
ਪਾਰਟੀ ਕਾ ਸਾਰੇ ਇੱਕ
ਉਹ ਸਾਲਾ ਮੇਰੇ ਬੰਦੇ ਹੀ ਤੇ ਤਾਂ ਉਹ ਦੇਖ ਲੈ
ਠੇਲਾ ਲੈ ਕੇ ਆ ਕੇ ਤੈਂ ਕਿੱਥੇ ਆਉਣਾ?
ਕਿਆ ਕਹਿੰਦਾ ਹੈ?
ਰੂਟਾਵੇਟਰ ਪਾਉਣ ਗਿਆ।
ਗੰਨਾ ਬਾਤ ਹੀ ਨਹੀਂ। ਹਾਂ,
ਪਤਾ ਨਹੀਂ ਮੱਕੀ ਬੀਜੂਗਾ ਮੈਂ ਕਹਿੰਦਾ ਫਿਰ ਉਹ ਫੂਕ ਕੇ ਆਇਆ ਹੋਣਾ ਉੱਥੇ ਮੁੰਡਾ ਜਾ।
ਅੱਛਾ, ਹਾਂ, ਕਹਿੰਦਾ ਰੋਟਾਵੇਟਰ ਪਾ ਲਿਆ ਮੈਂ।